ਸਾਨੂੰ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਜੀ।
ਬਾਦਲ। ਕੀ ਕਾਰਨ, ਕਿਉਂ ਲੋਕ ਕਿਉਂ?
ਉਸ ਸਮੇਂ ਦੇ ਵਿੱਚ ਕੰਮ ਬਹੁਤ ਹੋਇਆ।
ਜੀ।
60 ਸਾਲ ਦੀ ਉਮਰ ਹੋ ਗਈ। ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਨੇ ਕੰਮ ਕਰਤੇ, ਅੱਜ ਤੀਕ ਕਿਸੇ ਸਰਕਾਰ ਨੇ ਨਹੀਂ ਕੀਤੇ। ਦੇਖੋ ਜੀ, ਅਸੀਂ ਸਾਰਿਆਂ ਨੂੰ ਤਾਂ ਕਹਿ ਨਹੀਂ ਸਕਦੇ, ਪਰ ਸਾਥੋਂ ਤਾਂ ਜਿੰਨੀ ਵਾਹ ਲੱਗੀ, ਅਸੀਂ ਤਾਂ ਆਮ ਆਦਮੀ ਵੋਟ ਪਾਵਾਂਗੇ ਔਰ ਜਿੰਨਾ ਹੱਥ ਵੀ ਜੋੜਾਂਗੇ ਨਗਰ ਅੱਗੇ ਵੀ ਜਿੰਨਾ ਇਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਈ ਜਾਵੇ, ਬੰਦੇ ਠੀਕ।
ਜੀ।
ਜਿੰਨੇ ਵੀ ਕਿਸਾਨਾਂ ਬਾਰੇ ਸੋਚਦੇ ਆ, ਸ਼੍ਰੋਮਣੀ ਅਕਾਲੀ ਦਲ ਬਾਦਲ ਇਹ ਸੋਚਦੀ ਹੈ। ਬਾਕੀ ਤਾਂ ਜਿਵੇਂ ਹੈਗੇ ਆ, ਤੁਹਾਨੂੰ ਪਤਾ ਹੀ ਹੈ ਜੀ।
ਰਿਸ਼ਵਤ ਬਹੁਤ ਚੱਲਦੀ ਹੈ। ਇਹ ਨਹੀਂ ਪਤਾ ਅੱਗੇ ਨਾਲੋਂ ਵੱਧ ਵੀ ਚੱਲਦੀ ਹੋਵੇ। ਰਿਸ਼ਵਤ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ ਕਿਸੇ ਦਾ। ਸਾਡੇ ਹਿਸਾਬ ਨਾਲ ਤਾਂ ਗੁਰਮੀਤ ਸਿੰਘ ਖੁੱਡੀਆਂ ਨੂੰ ਦੇਣਗੇ। ਸ਼ਰੀਫ ਬੰਦਾ, ਬਹੁਤ ਨੇਕ ਬੰਦਾ ਜੀ। ਹਾਂ, ਅਸੀਂ ਤਾਂ ਗੁਰਮੀਤ ਖੁੱਡੀਆਂ ਦੇ ਹੱਕ 'ਚ ਆ ਤੇ ਪ੍ਰਚਾਰ ਵੀ ਉਹਦਾ ਕਰਾਂਗੇ।
ਇਹ ਤਾਂ ਵਕਤੀ ਰਾਜਨੀਤੀ ਕਰਦੇ ਆ, ਵੋਟਾਂ ਲੈ ਕੇ ਜਾ ਵੜਨਗੇ, ਮੁੜ ਕੇ ਇਹਨਾਂ ਨੇ ਕੁਝ ਨਹੀਂ ਹੋਣਾ। ਜੇ 100% ਵਾਅਦੇ ਕਰਕੇ ਗਏ ਆ, ਉਹਦੇ ਚੋਂ 1% ਹੀ ਪੂਰਾ ਹੁੰਦਾ।
ਨਾ ਹੀ ਕੋਈ ਇਹਨਾਂ ਦੇ ਕੋਈ ਸਾਨੂੰ ਚਾਂਸ ਲੱਗਦਾ ਵੀ ਆ ਜਾਣਗੇ, ਜਿੱਥੋਂ ਤਾਈਂ ਮੇਰੀ ਸੋਚ ਹੈ।
ਦੋਸਤੋ, ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਅਸੀਂ ਹਮੇਸ਼ਾ ਜ਼ੀਰੋ ਗਰਾਊਂਡ ਲੈਵਲ ਤੋਂ ਰਿਪੋਰਟਿੰਗ ਕਰਦੇ ਹਾਂ ਤੇ ਲੋਕਾਂ ਦੀ ਆਵਾਜ਼ ਕੀ ਹੈ, ਗੱਲਬਾਤ ਕਰਾਂਗੇ। ਬਠਿੰਡਾ ਲੋਕ ਸਭਾ ਸੀਟ ਦੀ ਗੱਲ ਕਰਾਂਗੇ।
ਸਤਿ ਸ਼੍ਰੀ ਅਕਾਲ ਜੀ।
ਕਿਵੇਂ, ਠੀਕ ਹੋ?
ਹਾਂਜੀ, ਬਹੁਤ ਵਧੀਆ ਜੀ।
ਫਿਰ ਇੱਥੇ ਸੱਥ ਹੈ, ਬੈਠਦੇ ਹੋ ਇੱਥੇ?
ਹਾਂਜੀ, ਬੈਠਦੇ ਹਾਂ ਜੀ।
ਬਾਪੂ ਜੀ, ਗੱਲ ਕਰੀਏ ਆਪਾਂ ਪੰਜਾਬ ਸਰਕਾਰ ਤਾਂ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਗੁਰਮੀਤ ਖੁੱਡੀਆਂ ਨੂੰ ਐਲਾਨ ਦਿੱਤਾ ਗਿਆ, lakkha sudhana ਵੀ ਖੜੇ ਹੋਣਗੇ।
ਹਾਂਜੀ।
ਬਠਿੰਡਾ ਲੋਕ ਸਭਾ ਸੀਟ ਹੈ ਜਿਹੜੀ ਤੁਹਾਡੇ ਹਲਕੇ ਦੇ ਵਿੱਚ ਹੈ, ਤੁਸੀਂ ਬਠਿੰਡਾ ਜ਼ਿਲ੍ਹੇ ਦੇ ਹੋ, ਕਿਵੇਂ ਦਾ ਲੱਗਦਾ ਤੁਹਾਨੂੰ, ਕਿੰਨਾਂ ਨੂੰ ਲੋਕ ਵੋਟਾਂ ਪਾਉਣੀਆਂ ਪਸੰਦ ਕਰਨਗੇ?
ਇਹ ਅਸੀਂ ਤਾਂ 75 ਸਾਲਾਂ ਦੇ ਵਿੱਚ ਪਿੱਛੇ ਵਹਿੰਦੇ ਆਏ ਹਾਂ। ਸਾਡੀ ਤਕਰੀਬਨ 60 ਸਾਲ ਦੀ ਉਮਰ ਹੋ ਗਈ। ਜਿਹੜੇ ਮੁੱਖ ਮੰਤਰੀ ਭਗਵੰਤ ਮਾਨ ਸਿੰਘ ਨੇ ਕੰਮ ਕਰਤੇ, ਅੱਜ ਤੀਕ ਕਿਸੇ ਸਰਕਾਰ ਨੇ ਨਹੀਂ ਕੀਤੇ।
ਜੀ।
ਮੰਨ ਕੇ ਚੱਲੋ 1.5 ਸਾਲ ਹੋ ਗਿਆ ਮੇਰੀ ਬੱਚੀ ਨੂੰ, ਇੱਕ ਨੂੰ ਪਹਿਲਾਂ ਪੁਲਿਸ 'ਚ ਨੌਕਰੀ ਮਿਲੀ ਸੀਗੀ।
ਜੀ।
ਸਾਲ ਬਾਅਦ, 1.5 ਸਾਲ ਬਾਅਦ ਹੁਣ ਦੂਜੀ ਕੁੜੀ ਨੂੰ ਨੌਕਰੀ ਮਿਲ ਗਈ।
ਜੀ।
ਹੁਣ ਪੋਸਟਾਂ ਫੇਰ ਕੱਢੀਆਂ ਹੋਈਆਂ, ਪੁਲਿਸ ਦੀਆਂ ਕੱਢੀਆਂ, ਹੋਰ ਪੋਸਟਾਂ ਕੱਢੀਆਂ ਹੋਈਆਂ। ਲੱਗਣਾ ਤਾਂ ਉਸੇ ਬੱਚੇ ਨੇ ਜਿਹੜਾ ਬੱਚਾ ਮਿਹਨਤ ਕਰੂਗਾ।
ਜੀ।
ਬਗੈਰ ਪੈਸਿਆਂ ਤੋਂ, ਬਗੈਰ ਸਿਫਾਰਸ਼ ਤੋਂ ਸਾਡੇ ਕੰਮ ਬਹੁਤ ਵਧੀਆ ਹੋਏ ਆ ਜੀ।
ਜੀ, ਜੋ ਪੰਜਾਬ ਸਰਕਾਰ ਹੈ, ਕਹਿੰਦੇ ਇਮਾਨਦਾਰ ਸਰਕਾਰ ਹੈ, ਕਹਿੰਦੇ ਬਿਨਾਂ ਪੈਸਿਆਂ ਤੋਂ, ਬਿਨਾਂ ਰਿਸ਼ਵਤ ਤੋਂ ਨੌਕਰੀਆਂ ਦਿੱਤੀਆਂ ਨੇ 40,000 ਤੋਂ ਪਲੱਸ। ਇਹ ਗੱਲ ਬਿਲਕੁਲ ਸੱਚ ਹੈ? ਤੁਸੀਂ ਕਿਹਾ ਕਿ ਤੁਹਾਡੇ ਦੋ ਬੱਚੇ ਲੱਗੇ ਨੇ।
ਅਸੀਂ ਜੀ, ਬਿਲਕੁਲ ਸੱਚ ਹੈ।
ਗਰੀਬ ਪਰਿਵਾਰ ਤੋਂ ਬਿਲੋਂਗ?
ਹਾਂ ਜੀ, ਗਰੀਬ ਪਰਿਵਾਰ ਹੀ ਹੈ, 4 ਕਿੱਲੇ ਜ਼ਮੀਨ ਦਾ, ਛੋਟਾ ਜ਼ਿਮੀਂਦਾਰ ਹੈ, ਗਰੀਬਾਂ 'ਚ ਹੀ ਆ ਜਾਂਦੇ ਹੈਗੇ।
ਜੀ, ਇੱਕ ਪੰਜਾਬ ਪੁਲਿਸ 'ਚ ਲੱਗੀ ਤੁਹਾਡੀ ਬੱਚੀ?
ਹਾਂ, ਦੂਜੀ ਵੀ ਪੰਜਾਬ ਪੁਲਿਸ 'ਚ ਲੱਗੀ ਹੈ ਜੀ।
ਅੱਛਾ, ਦੋ ਬੱਚੀਆਂ ਲੱਗੀਆਂ ਨੇ 2 ਸਾਲਾਂ ਦੇ ਵਿੱਚ ਤੁਹਾਡੀਆਂ?
ਹਾਂਜੀ, 1.5 ਸਾਲ 'ਚ ਹੀ ਜੀ।
1.5 ਸਾਲ 'ਚ?
ਹਾਂਜੀ।
ਭਗਵੰਤ ਮਾਨ ਦੀ ਸਰਕਾਰ ਵੱਲ।
ਜਿਹੜੀ ਪਹਿਲਾਂ ਬੱਚੀ ਲੱਗੀ ਸੀ, ਉਹ ਮੰਨ ਕੇ ਚੱਲ ਵੀ ਕਾਂਗਰਸ ਸਰਕਾਰ ਵੇਲੇ ਪੋਸਟਾਂ ਭਰੀਆਂ ਸੀਗੀਆਂ, ਟ੍ਰਾਇਲ ਟੂਲ ਸਾਰਾ ਕੁਝ ਕਲੀਅਰ ਉਹ ਕਰ ਗਏ ਸੀਗੇ ਤੇ ਜੁਆਇਨਿੰਗ ਇਹਨਾਂ ਨੇ ਦਿੱਤੀ ਸੀਗੀ।
ਜੀ।
ਕੋਈ ਪੈਸਾ ਨਹੀਂ ਲਿਆ, ਕੋਈ ਸਾਨੂੰ ਸਿਫਾਰਸ਼ ਨਹੀਂ ਲੱਗੀ ਕਿਸੇ ਦੀ। ਹੁਣ ਉਦੋਂ ਬਾਅਦ ਪੋਸਟਾਂ ਆਈਆਂ ਸੀਗੀਆਂ, ਇਹ 5 ਸਾਲ ਤੋਂ ਕਿਤੇ ਮਾੜੀ ਮੋਟੀ ਨੌਕਰੀ ਕੱਢਦੇ ਸੀਗੇ, ਇਹ ਸਾਲ ਦੇ ਸਾਲ ਨੌਕਰੀਆਂ ਕੱਢਦਾ ਤੇ ਕੋਈ ਸਿਫਾਰਸ਼ ਨਹੀਂ, ਕੋਈ ਪੈਸਾ ਨਹੀਂ, ਮਿਹਨਤੀ ਬੱਚਿਆਂ ਨੂੰ ਨੌਕਰੀਆਂ ਮਿਲਦੀਆਂ।
ਜੀ।
ਜੇ ਸਾਨੂੰ ਰੁਜ਼ਗਾਰ ਮਿਲੇ, ਸਾਡੇ ਜਿਹੜੇ ਬੱਚੇ ਬਾਹਰਲੇ ਮੁਲਕਾਂ ਨੂੰ 20-20, 30-30 ਲੱਖ ਰੁਪਇਆ ਲਾ ਕੇ ਤੁਰੇ ਜਾਂਦੇ ਹੈ, ਤੇ ਕਿਉਂ ਜਾਣ?
ਹੂੰ ਜੀ।
ਕਿਉਂ ਸਾਡੇ ਬੱਚੇ ਇੱਥੇ ਗਲਾਂ 'ਚ ਰੱਸੇ ਲੈ ਕੇ ਫਾਹੇ ਲੈਣ, ਜਦੋਂ ਸਾਨੂੰ ਰੁਜ਼ਗਾਰ ਨਹੀਂ ਮਿਲਦਾ?
ਹੂੰ
ਸਾਡੇ ਪੜ੍ਹੇ ਲਿਖੇ ਬੱਚੇ ਉਹ ਫਾਹੇ ਵੀ ਲੈਂਦੇ ਹੈ, ਉਹ ਦੇਸ਼ ਚੋਂ ਨਿਰਾਸ਼ ਹੋ ਕੇ ਆਪਣੀਆਂ ਜ਼ਮੀਨਾਂ ਵੇਚ ਕੇ, ਜਾਇਦਾਦਾਂ ਵੇਚ ਕੇ, ਜਿਹੜੀਆਂ ਸਾਡੇ ਪੁਰਖਿਆਂ ਵੇਲੇ ਦੀਆਂ, ਉਹ ਵੇਚ ਵੇਚ ਕੇ ਬਾਹਰਲੇ ਮੁਲਕਾਂ ਨੂੰ ਭੱਜਦੇ ਆ, ਜਦੋਂ ਇੱਥੇ ਕੋਈ ਨਹੀਂ ਚੀਜ਼ ਮਿਲਦੀ।
ਜੀ।
ਅਸੀਂ ਤਾਂ ਇਸ ਸਰਕਾਰ ਨੂੰ ਬਹੁਤ ਵਧੀਆ ਕਹਾਂਗੇ ਜੀ।
ਪਿਛਲੀਆਂ ਸਰਕਾਰਾਂ ਨੂੰ ਕਿਉਂ ਲੋਕਾਂ ਨੇ ਨਕਾਰਿਆ, ਬੈਕਫੁੱਟ ਤੇ ਲੈ ਕੇ ਆਂਦਾ? ਕਿਉਂ ਆਮ ਆਦਮੀ ਪਾਰਟੀ ਦੇ 92 ਐਮਐਲਏ ਜਿਤਾਏ ਲੋਕਾਂ ਨੇ, ਕੀ ਕਾਰਨ ਸੀ?
ਜੀ, ਪਿਛਲੀਆਂ ਸਰਕਾਰਾਂ ਦੇ ਵਿੱਚ ਸਾਰੇ ਔਗਣ ਹੀ ਔਗਣ ਸੀ, ਕੋਈ ਗੁਣ ਇੱਕ ਵੀ ਨਹੀਂ ਸੀਗਾ। ਵੀ 5 ਸਾਲ ਤੋਂ ਨੌਕਰੀ ਕੱਢਦੇ ਸੀ ਜੀ, ਉਹਦੇ ਵਿੱਚ ਕੋਈ ਤਾਂ ਸਿਫਾਰਸ਼ੀ ਹੁੰਦੇ ਸੀਗੇ, ਕੋਈ ਤੇ ਗੁੱਟੀਆਂ ਚੱਲਦੀਆਂ ਸੀਗੀਆਂ, ਕੋਈ ਪੰਜ ਸੱਤ ਕੁ ਬੰਦੇ ਜਾਂ 20 ਕੁ ਬੰਦੇ ਵੀ ਜਿਹੜੇ ਮਾਂ ਵਿੱਚ ਕਹਾਉਂਦੇ ਸੀ ਵੀ ਅਸੀਂ ਇਮਾਨਦਾਰੀ ਹੈ, ਉਹ ਜੋ ਥੋੜ੍ਹੇ ਬਹੁਤੇ ਬੰਦੇ ਰੱਖਦੇ ਸੀਗੇ ਤੇ ਦੂਜੇ ਬੰਦੇ ਜੀ ਉਵੇਂ ਹੀ ਤੁਰੇ ਜਾਂਦੇ ਸੀ।
ਜੀ। ਹੂੰ ਠੀਕ ਹੈ। ਬਾਪੂ ਜੀ, ਜੇਕਰ ਗੱਲ ਕੀਤੀ ਜਾਵੇ 2500 ਪੈਨਸ਼ਨ ਦੇ ਵਾਅਦੇ ਦੀ ਵੀ ਗੱਲ ਕੀਤੀ ਸੀ, 2500 ਰੁਪਇਆ ਪੈਨਸ਼ਨ ਕੀਤੀ, ਤਾਂ ਕੁਝ ਲੋਕਾਂ ਵੱਲੋਂ ਇਹ ਕਿਹਾ ਜਾਂਦਾ ਕਿ ਨਹੀਂ ਕੀਤੀ।
ਹਾਂਜੀ, ਕੀਤੀ ਜੀ।
ਤੁਸੀਂ ਕਿਵੇਂ ਵੇਖਦੇ ਹੋ ਕਿ ਇਹ ਵਾਅਦਾ ਵੀ ਕੀਤਾ ਹੋਇਆ?
ਨਹੀਂ, ਵਾਅਦੇ ਕੀਤੇ ਸੀ ਜੀ, ਪਰ ਅਸੀਂ ਕਹਿੰਦੇ ਵੀ ਜੇ ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲੇ ਇੱਧਰ, ਸਾਨੂੰ ਕੋਈ ਪਰਸਨ ਪੁਰਸਨ ਜਾਂ 1500 ਨਾਲ ਕੋਈ ਲੰਮਾ ਚੌੜਾ ਫਰਕ ਨਹੀਂ ਪੈਂਦਾ।
ਜੀ।
ਸਾਡੇ ਬੱਚਿਆਂ ਨੂੰ ਰੁਜ਼ਗਾਰ ਮਿਲਣਾ ਚਾਹੀਦਾ।
ਜੀ।
ਦੂਜਾ 300 ਯੂਨਿਟ ਬਿਜਲੀ ਦੀ ਮਾਫ ਕਰਤੀ ਸਾਰਿਆਂ ਵਾਸਤੇ, ਅਮੀਰ ਵਾਸਤੇ ਵੀ ਹੈ, ਗਰੀਬ ਵਾਸਤੇ ਵੀ ਹੈ, ਉਹ ਵੀ ਬਹੁਤ ਵਧੀਆ ਕੰਮ ਕੀਤਾ।
ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ?
ਹਾਂ ਜੀ, ਜ਼ੀਰੋ ਹੁੰਦੇ ਆ, ਜ਼ੀਰੋ ਹੁੰਦੇ।
ਜੀ। ਤਾਂ ਹੋਰ ਕੀ ਕੀ ਸਹੂਲਤਾਂ ਜਿਹੜੀਆਂ ਮਾਨ ਸਰਕਾਰ ਨੇ ਦਿੱਤੀਆਂ ਨੇ, ਜਿਹੜੀਆਂ ਤੁਸੀਂ ਲੋਕਾਂ ਨੂੰ ਦੱਸਣਾ ਚਾਹੋ?
ਹੋਰ ਸਹੂਲਤਾਂ ਤਾਂ ਜੀ ਮਿਲੀ ਜਾਂਦੀਆਂ, ਆਪਣਾ ਕਣਕ ਰਾਸ਼ਨ ਰੂਸ਼ਨ ਜਿਹੜੀ ਹੈ ਗਰੀਬਾਂ ਨੂੰ, ਜਿਹਦਾ ਹੱਕ ਬਣਦਾ ਉਹਨੂੰ ਮਿਲੀ ਜਾਂਦੀ ਹੈਗੀ।
ਹੂੰ ਜੀ ਜੀ। ਬਿਜਲੀ ਦੇ ਮੋਟਰਾਂ ਦੇ?
ਮੋਟਰਾਂ 'ਤੇ ਜੀ ਜ਼ਿਮੀਂਦਾਰ ਨੇ ਇੱਕ ਦਿਨ ਵੀ ਰਾਤ ਨੂੰ ਜਾ ਕੇ ਨਹੀਂ ਦੇਖਿਆ ਵੀ ਅਸੀਂ ਰਾਤ ਨੂੰ ਪਾਣੀ ਦਾ, ਜੇ ਦਿਨੇ ਲਾਈਟ ਛੱਡੀ ਹੈ, ਕਿਸੇ ਜ਼ਿਮੀਂਦਾਰ ਨੂੰ ਕੋਈ ਦਿੱਕਤ ਨਹੀਂ ਆਈ।
ਇਹ ਤਾਂ ਲੋਕ ਬਠਿੰਡੇ ਦੇ ਇਹ ਵੀ ਗੱਲ ਕਹਿੰਦੇ ਆ ਕਿ ਹਰਸਿਮਰਤ ਕੌਰ ਬਾਦਲ ਨੇ ਜਿਹੜੇ ਮੋਟਰਾਂ ਦੇ ਕਨੈਕਸ਼ਨ ਦਿੱਤੇ ਸੀ, ਹਰੀ ਕ੍ਰਾਂਤੀ ਬਾਦਲ ਕਿਆਂ ਨੇ ਲੈ ਕੇ ਆਂਦੀ ਆ, ਅਸੀਂ ਉਹਨਾਂ ਦਾ ਦੇਣ ਨਹੀਂ ਦੇ ਸਕਦੇ।
ਜੀ ਲੋਕ ਆਖੀ ਜਾਣਗੇ, ਉਦੋਂ ਵੀ ਜਿਹਦੇ ਕੋਲ ਤਕੜਾ ਸੀਗਾ ਤਕੜਿਆਂ ਦਾ ਫਾਇਦਾ ਹੋਇਆ ਜੀ। ਜਿਹਦੇ ਕੋਲ 20 ਕਿੱਲੇ ਸੀ ਉਸੇ ਨੇ ਮੋਟਰ ਲਾਈ ਹੈ, ਜਿਹਦੇ ਕੋਲ 3 ਕਿੱਲੇ ਸੀ ਉਹ ਮੋਟਰ ਕਿੱਥੋਂ ਲਾ ਲੂਗਾ?
ਅੱਛਾ,
ਜਿਹਦੇ ਕੋਲ 3 ਕਿੱਲੇ ਸੀ ਉਹਨੇ ਮੋਟਰ ਕਿੱਥੋਂ ਲਾ ਲੂਗਾ?
ਠੀਕ ਹੈ।
ਜਿਹਦਾ ਉਦੋਂ ਉਹ ਟਾਈਮ ਦੇ ਵਿੱਚ ਜ਼ਮੀਨਾਂ ਵੇਚ ਵੇਚ ਕੇ ਲੋਕਾਂ ਨੇ ਮੋਟਰਾਂ ਲਾਈਆਂ, ਜੇ ਨਹੀਂ ਕਿਸੇ ਨੇ ਉਹਦੇ ਵਿੱਚ ਹੀ ਤਾਂ 2 ਸਾਲ ਠਹਿਰ ਕੇ ਵੇਚਤੀ।
ਹੂੰ ਜੀ। ਬਾਪੂ ਜੀ, ਹੁਣ ਜੇਕਰ ਗੱਲ ਕੀਤੀ ਜਾਵੇ ਬਠਿੰਡਾ ਸੀਟ ਦੀ, ਲੋਕ ਗੁਰਮੀਤ ਖੁੱਡੀਆਂ ਜੋ ਕਿ ਕੈਬਨਿਟ ਮੰਤਰੀ ਨੇ ਆਮ ਆਦਮੀ ਪਾਰਟੀ ਵੱਲੋਂ ਐਲਾਨੇ ਗਏ ਆ, ਉਹਨੂੰ ਵੋਟ ਜ਼ਿਆਦਾ ਪਾਉਣਾ ਪਸੰਦ ਕਰਨਗੇ ਜਾਂ ਬੀਬਾ ਹਰਸਿਮਰਤ ਕੌਰ ਬਾਦਲ ਨੂੰ ਵੋਟ ਪਾਉਣ?
ਦੇਖੋ ਜੀ, ਅਸੀਂ ਸਾਰਿਆਂ ਨੂੰ ਤਾਂ ਕਹਿ ਨਹੀਂ ਸਕਦੇ, ਪਰ ਸਾਥੋਂ ਤਾਂ ਜਿੰਨੀ ਬਾਹ ਲੱਗੀ ਅਸੀਂ ਤਾਂ ਆਮ ਆਦਮੀ ਵੋਟ ਪਾਵਾਂਗੇ, ਔਰ ਜਿੰਨਾ ਹੱਥ ਵੀ ਜੋੜਾਂਗੇ ਨਗਰ ਅੱਗੇ ਵੀ ਜਿੰਨਾ ਇਹਨਾਂ ਨੂੰ ਵੱਧ ਤੋਂ ਵੱਧ ਵੋਟ ਪਾਈ ਜਾਵੇ ਬੰਦੇ ਠੀਕ।
ਹੂੰ ਜੀ। ਜੀ, ਠੀਕ ਹੈ। ਤਾਂ ਅਸੀਂ ਹੋਰ ਲੋਕ ਬੈਠੇ ਨੇ, ਗੱਲਬਾਤ ਕਰਾਂਗੇ ਜ਼ਰੂਰ। ਬਾਈ ਜੀ, ਸਤਿ ਸ਼੍ਰੀ ਅਕਾਲ, ਕਿਵੇਂ, ਠੀਕ ਹੋ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਫਿਰ ਬੈਠੇ ਹੋ ਸਾਥ 'ਚ?
ਹਾਂਜੀ।
ਬਠਿੰਡਾ ਸੀਟ ਦੀ ਗੱਲ ਕਰੀਏ ਆਪਾਂ, ਲੋਕ ਸਭਾ ਸੀਟ ਹੈ ਜਿਹੜੀ, ਬਠਿੰਡਾ ਸੀਟ ਦੇ ਵਿੱਚ ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ ਐਲਾਨੇ ਗਏ ਨੇ ਆਮ ਆਦਮੀ ਪਾਰਟੀ ਵੱਲੋਂ। ਬੀਬਾ ਹਰਸਿਮਰਤ ਕੌਰ ਬਾਦਲ ਦੀ ਗੱਲ ਕਰੀਏ ਆਪਾਂ, ਤਾਂ ਲੱਖਾ ਸਿਧਾਣਾ ਵੱਲੋਂ ਵੀ ਜਿਹੜਾ ਐਲਾਨ ਕਰ ਦਿੱਤਾ ਗਿਆ ਟਿਕਟ ਤੇ, ਜੋ ਕਿ ਬਠਿੰਡਾ ਸੀਟ ਤੋਂ ਲੜਨਗੇ, ਕਿੰਨਾਂ ਨੂੰ ਲੋਕ ਭਰਵਾਂ ਹੁੰਗਾਰਾ ਦੇਣਗੇ?
ਸਾਡੇ ਹਿਸਾਬ ਨਾਲ ਤਾਂ ਗੁਰਮੀਤ ਸਿੰਘ ਖੁੱਡੀਆਂ ਨੂੰ ਦੇਣਗੇ। ਸ਼ਰੀਫ ਬੰਦਾ, ਬਹੁਤ ਨੇਕ ਬੰਦਾ ਜੀ। ਹਾਂ, ਅਸੀਂ ਤਾਂ ਗੁਰਮੀਤ ਖੁੱਡੀਆਂ ਦੇ ਹੱਕ 'ਚ ਆ ਅਤੇ ਪ੍ਰਚਾਰ ਵੀ ਉਹਦਾ ਕਰਾਂਗੇ।
ਜੀ, ਕੀ ਗੱਲ, ਕਿਉਂ ਪ੍ਰਚਾਰ ਕਰੋਗੇ? ਆਮ ਆਦਮੀ ਪਾਰਟੀ ਨੇ ਕੀ ਅਜਿਹੋ ਕਿਹੋ ਜਿਹੇ ਕੰਮ ਕੀਤੇ ਨੇ, ਚੰਗੇ ਕੰਮ ਕੀਤੇ ਨੇ, ਕਿਉਂ ਵੋਟ ਲੋਕ ਪਾਉਣਾ?
ਪਹਿਲੀ ਗੱਲ ਤਾਂ ਜ਼ਿਮੀਂਦਾਰਾਂ ਨੂੰ ਜਿਹੜੀ ਲਾਈਟ ਆ ਖੇਤਾਂ ਵਾਲੀ, ਰਾਤ ਨੂੰ ਕੋਈ ਪਾਣੀ ਲਾਉਣ ਨਹੀਂ ਗਿਆ, ਕੋਈ ਫੱਕ ਨੂੰ ਪਾਣੀ, ਦਿਨੇ ਪਾਣੀ ਲਾਇਆ, ਮੋਟਰਾਂ ਬੰਦ ਰਹੀਆਂ। ਪਹਿਲੀ ਗੱਲ ਤਾਂ ਇਹ। ਨੰਬਰ 2 'ਤੇ ਜਿੰਨਾ ਰੁਜ਼ਗਾਰ ਮਿਲਿਆ ਬਿਨਾਂ ਰਿਸ਼ਵਤ ਤੋਂ ਮਿਲਿਆ। ਸਾਰੀਆਂ ਪਾਰਟੀਆਂ ਨੇ ਪੈਸੇ ਲੈ ਕੇ ਮੁਲਾਜ਼ਮ ਰੱਖੇ ਆ, ਲੱਗਦੇ ਸੀ। ਜੇ ਕੋਈ ਬਦਲੀ ਕਰਾਉਂਦੇ ਤਾਂ ਰਿਸ਼ਵਤ ਚੱਲਦੀ ਸੀ। ਸਾਰੇ ਭ੍ਰਿਸ਼ਟਾਚਾਰ ਨੇ ਦੋਨੇ ਸਰਕਾਰਾਂ ਸੀ। ਮੈਂ ਕਾਂਗਰਸ 'ਚ ਵੀ ਕੰਮ ਕੀਤਾ, ਪਰ ਇੰਨੀ ਵਧੀਆ ਸਰਕਾਰ ਨਹੀਂ ਉਹ ਜਿੰਨੀ ਵਧੀਆ ਆਮ ਪਾਰਟੀ ਸਰਕਾਰ ਆ।
ਪਿਛਲੀ ਵਾਰ ਜੇਕਰ ਗੱਲ ਕਰੀਏ, ਆਪਾਂ ਅਕਾਲੀ ਦਲ ਦੀ ਗੱਲ ਕਰੀਏ, ਕਾਂਗਰਸ ਦੀ ਗੱਲ ਕਰੀਏ, ਕਿਹੋ ਜਿਹਾ ਰਾਜ ਰਿਹਾ ਉਹਨਾਂ ਦਾ, ਕਿਹੋ ਜਿਹੇ ਕੰਮ ਆ ਜਿਹੜੇ ਉਹਨਾਂ ਨੇ ਚੰਗੇ ਨਹੀਂ ਕੀਤੇ ਜੋ ਇਸ ਸਰਕਾਰ ਨੇ ਕੀਤੇ?
ਉਹਨਾਂ ਨੇ ਤਾਂ ਜਿਹੜਾ ਆਪਦੇ ਦੇ ਢਿੱਡ ਭਰੇ ਆ, ਆਪਦੇ ਆਪ ਕੰਮ ਕੀਤੇ, ਆਪਦੇ ਢਿੱਡ ਭਰੇ ਆ, ਆਪਦੇ ਰਿਸ਼ਤੇਦਾਰਾਂ ਦੇ, ਆਪਦੇ ਯਾਰਾਂ ਦੋਸਤਾਂ ਦੇ। ਆਮ ਲੋਕਾਂ ਦੇ ਕਿਸੇ ਨੂੰ ਪੁੱਛ ਗਿੱਛ ਨਹੀਂ ਰਹੀ, ਨਾ ਅਕਾਲੀ ਸਰਕਾਰ ਵੇ ਨਾ ਕਾਂਗਰਸ। ਜਿਹੜੇ ਇੱਕ ਆਮ ਆਦਮੀ ਪਾਰਟੀ ਦੀ ਸਰਕਾਰ ਆ, ਜਿਹੜੇ ਬੱਚੇ ਨੇ ਸੋਚਿਆ ਨਹੀਂ ਸੀ ਉਸ ਬੱਚੇ ਨੂੰ ਵੀ ਨੌਕਰੀ ਮਿਲ ਗਈ।
ਤਾਂ ਉਹਨਾਂ ਨੇ 1000 ਰੁਪਏ ਦਾ ਵਾਅਦਾ ਵੀ ਕੀਤਾ ਸੀ ਆਮ ਆਦਮੀ ਪਾਰਟੀ ਨੇ, ਉਹ ਵੀ ਨਹੀਂ ਪੂਰਾ ਕੀਤਾ। ਜੇਕਰ 2500 ਪੈਨਸ਼ਨ ਦੀ ਗੱਲ ਕਰੀਏ, ਉਹ ਨਹੀਂ ਪੂਰੀ ਕੀਤੀ। ਉਹਨਾਂ ਚੀਜ਼ਾਂ ਨੂੰ ਕਿਵੇਂ ਦੇਖਦੇ ਹੋ? ਹੁਣ ਦੁਬਾਰਾ ਤੋਂ ਉਹ ਫਿਰ ਵਾਅਦੇ ਕਰਨਗੇ?
ਜਿਹੜਾ ਵਾਅਦਾ ਕੀਤਾ ਉਹਨਾਂ ਨੇ, ਸਾਰੀਆਂ ਸਰਕਾਰਾਂ ਕਰਦੀਆਂ ਹੁੰਦੀਆਂ, ਆ ਕੇ ਲਾਸਟ 'ਚ ਕਰਦੇ ਹੁੰਦੇ। ਇਹਨਾਂ ਨੇ ਜਿੰਨੇ ਵਾਅਦੇ ਕੀਤੇ ਆ, ਸਰਕਾਰ ਬਣਨ ਸਾਰ ਕੀਤੇ ਆ। ਜੇ ਕੋਈ 1000 ਰੁਪਈਏ ਦਾ ਰਹਿ ਗਿਆ, ਉਹ ਥੋੜ੍ਹੇ ਮੋਟੇ ਚਿਰ ਨੂੰ ਦੇਣ ਲੱਗ ਜਾਣਗੇ। ਵਾਅਦਾ ਆਪਦਾ ਪੂਰਾ ਕਰਨਗੇ, ਜੋ ਉਹਨਾਂ ਨੇ ਵਾਅਦੇ ਕੀਤੇ ਆ, ਵਾਅਦੇ ਆਪਦੇ ਪੂਰੇ ਜ਼ਰੂਰ ਕਰਨਗੇ। ਜਿਹੜੀਆਂ ਦੂਜੀਆਂ ਸਰਕਾਰਾਂ ਜਾਣ ਵੇਲੇ ਕਰਦੀਆਂ ਹੁੰਦੀਆਂ 2-4 ਮਹੀਨੇ ਪਹਿਲਾਂ, ਇਹਨਾਂ ਨੇ ਜਦੋਂ ਜੋ ਵੀ ਫੈਸਲੇ ਲਏ ਆ ਪਹਿਲਾਂ ਹੀ ਲਏ ਆ। ਜੋ ਕੋਈ ਰਹਿ ਗਏ ਥੋੜ੍ਹੇ ਮੋਟੇ ਟਾਈਮ ਤੱਕ ਉਹ ਵੀ ਦੇ ਦੇਣਗੇ।
ਤਾਂ ਆਪਾਂ ਗੱਲਬਾਤ ਕਰਾਂਗੇ, ਹੋਰ ਵੀ ਲੋਕ ਸਾਡੇ ਨਾਲ ਮੌਜੂਦ ਨੇ। ਆਪਾਂ ਜ਼ੀਰੋ ਗਰਾਊਂਡ ਲੈਵਲ ਤੇ ਵਾਰੋ ਵਾਰੀ ਸਭ ਨੂੰ ਪੁੱਛਾਂਗੇ, ਕਿਉਂਕਿ ਲੋਕਾਂ ਦੀ ਰਾਏ ਆ, ਲੋਕਾਂ ਦੀ ਰਾਏ ਜਾਣਾਂਗੇ ਕਿ ਲੋਕ ਕਿਹਨੂੰ ਵੋਟ ਪਾਉਣਾ ਪਸੰਦ ਕਰਨਗੇ। ਆਮ ਆਦਮੀ ਪਾਰਟੀ ਨੇ ਜੇਕਰ ਚੰਗੇ ਕੰਮ ਕੀਤੇ ਆ ਤਾਂ ਲੋਕ ਆਮ ਆਦਮੀ ਪਾਰਟੀ ਨੂੰ ਲੋਕ ਵੋਟ ਪਾਉਣਾ ਪਸੰਦ ਕਰਨਗੇ, ਜਾਂ ਬੀਬਾ ਹਰਸਿਮਰਤ ਕੌਰ ਦੀ ਬਾਦਲ ਦੀ ਗੱਲ ਕਰੀਏ ਆਪਾਂ, ਜਾਂ ਕਾਂਗਰਸ ਦੀ ਗੱਲ ਕਰੀਏ। ਆਪਾਂ ਵਾਰੋ ਵਾਰੀ ਗੱਲਬਾਤ ਕਰਾਂਗੇ ਜ਼ਰੂਰ। ਸਟਾਰਟ। ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਹੋ ਜੀ?
ਸਤਿ ਸ਼੍ਰੀ ਅਕਾਲ ਵੀਰ। ਠੀਕ ਠਾਕ।
ਬੈਠੇ ਹੋ?
ਆਨੰਦ ਮੰਗਲ।
ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ, ਲੋਕ ਸਭਾ ਸੀਟ ਦਾ ਤੁਹਾਨੂੰ ਪਤਾ ਹੀ ਹੈ, ਬਠਿੰਡਾ ਤੋਂ ਕੌਣ ਲੱਗਦਾ ਕਿ ਸੀਟ ਲੈ ਕੇ ਜਾਵੇ?
ਸਾਨੂੰ ਤਾਂ ਬੀਬਾ ਹਰਸਿਮਰਤ ਕੌਰ ਬਾਦਲ ਜੀ।
ਬਾਦਲ। ਕੀ ਕਾਰਨ, ਕਿਉਂ ਲੋਕ ਕਿਉਂ?
ਕੰਮ ਹੀ ਉਸ ਸਮੇਂ ਦੇ ਵਿੱਚ ਕੰਮ ਬਹੁਤ ਹੋਇਆ।
ਜੀ,
ਜਿਹਨੇ ਕਨੈਕਸ਼ਨ ਲੱਗਿਆ ਮੋਟਰਾਂ ਦੇ, ਉਹ ਬਾਦਲ ਸਰਕਾਰ ਦੇ ਰਾਜ 'ਚ ਹੀ ਲੱਗਿਆ। ਕਿਸੇ ਨੇ ਇੱਕ ਫੁੱਟੀ ਕੌਡੀ ਨਹੀਂ ਵੇਚੀ, ਨਾ ਜ਼ਮੀਨ ਵੇਚੀ ਹੈ। ਜਿਹੜੇ ਕਨੈਕਸ਼ਨ ਦੇ ਪੈਸੇ ਲੱਗਣੇ ਸੀ ਉਹ ਤਾਂ ਭਰਨੇ ਪਏ ਆਪਾਂ।
ਬਿਲਕੁਲ।
ਅੱਜ ਫਰੀ ਲਾਈਟਾਂ ਉਸੇ ਦੇ ਕਾਰਨ ਚੱਲ ਰਿਹਾ ਸਾਰਾ ਕੁਛ।
ਬਹੁਤੇ ਲੋਕ ਤਾਂ ਇਹ ਵੀ ਕਹਿੰਦੇ ਆ ਕਿ ਜਿਹੜੀਆਂ ਵੱਡੀਆਂ ਵੱਡੀਆਂ ਕੋਠੀਆਂ ਨੇ ਕਿਸਾਨਾਂ ਦੀਆਂ, ਉਹ ਬੀਬਾ ਹਰਸਿਮਰਤ ਕੌਰ ਬਾਦਲ ਦੀ ਦੇਣ ਹੈਗੀ ਆ, ਤਾਂ ਉਹਨਾਂ ਨੇ ਹਰੀ ਕ੍ਰਾਂਤੀ ਲੈ ਕੇ ਆਂਦੀ ਹੈ।
ਲੈ ਕੇ ਆਂਦੀ ਹੈ ਜੀ, ਕੋਈ ਸ਼ੱਕ ਨਹੀਂ ਇਹਦੇ 'ਚ।
ਪਰ ਆਮ ਆਦਮੀ ਪਾਰਟੀ ਵੀ ਵੱਡੇ ਵੱਡੇ ਦਾਅਵੇ ਕੀਤੇ ਸੀ ਜਿਹੜੇ ਉਹ ਕਹਿੰਦੇ ਅਸੀਂ ਪੂਰੇ ਕਰ ਦਿੱਤੇ ਆ, ਫਲੈਕਸ ਬੋਰਡ ਲਾ ਦਿੱਤੇ ਆ, ਕਹਿੰਦੇ ਇਮਾਨਦਾਰ ਸਰਕਾਰ ਹੈ ਸਾਡੀ। ਉਸ ਨੂੰ ਕਿਵੇਂ ਦੇਖਦੇ ਹੋ ਪਿੰਡਾਂ ਦੇ ਵਿੱਚ ਜੇਕਰ ਚੰਗੇ ਕੰਮ?
ਜਦੋਂ ਇਹਨਾਂ ਦਾ ਕੇਜਰੀਵਾਲ ਨਹੀਂ ਇਮਾਨਦਾਰ ਆ ਤੇ ਇਹ ਕਿੱਥੋਂ ਹੋ ਜਾਣਗੇ? ਇਹਨਾਂ ਦਾ ਹੈੱਡ ਨਹੀਂ ਇਮਾਨਦਾਰ ਆ, ਉਹਦੇ ਭ੍ਰਿਸ਼ਟਾਚਾਰ ਦੇ ਕੇਸ ਚੱਲ ਪਏ, ਤੇ ਇਹਨਾਂ ਤੋਂ ਸਾਨੂੰ ਕੀ ਆਸਾਂ ਵੀ।
ਜੀ। ਤੇ ਕਿਵੇਂ ਲੱਗਦਾ ਪਿੰਡਾਂ ਦੇ ਵਿੱਚ ਚੰਗੇ ਕੰਮ ਹੋਏ? ਬਿਜਲੀ ਦੇ ਬਿੱਲ ਜ਼ੀਰੋ ਆ ਰਹੇ ਆ?
ਉਹ ਬਿੱਲ ਵੀ ਜ਼ੀਰੋ ਆ ਰਿਹਾ।
ਆਮ ਆਦਮੀ ਪਾਰਟੀ ਦੀ ਚੰਗੇ ਕੰਮ ਹੈ?
ਚੰਗੀ ਕਹਾਂਗੇ ਜਿਹੜੇ ਚੰਗੇ ਹੋਣਗੇ ਤਾਂ।
ਜੀ। 2500 ਰੁਪਏ ਪੈਨਸ਼ਨ ਦਾ ਵਾਅਦਾ ਕੀਤਾ ਸੀ, ਪੂਰਾ?
ਵਾਅਦਾ ਕੀਤਾ ਸੀ, ਅੱਜ ਤੱਕ ਪੂਰਾ ਨਹੀਂ ਹੋਇਆ।
ਜੀ। ਹੋਰ ਕਿਹੜੇ ਚੰਗੇ ਕੰਮ ਆ ਜਿਹੜੇ ਆਮ ਆਦਮੀ ਪਾਰਟੀ ਨੇ ਕੀਤੇ?
ਬਸ ਇਕੱਲਾ ਸਾਡਾ ਹੈ ਇੱਕ ਲਾਈਟ ਵਾਲਾ ਹੀ ਹੈ।
ਤਾਂ ਨੌਕਰੀਆਂ ਵੀ ਕਿਹਾ ਜਾ ਰਿਹਾ ਤੁਹਾਡੇ ਪਿੰਡ ਦੇ ਵੱਲੋਂ ਕਿ ਨੌਕਰੀਆਂ ਦਿੱਤੀਆਂ ਇਮਾਨਦਾਰੀ ਨਾਲ ਮਿਲ ਰਹੀਆਂ, ਕਹਿੰਦੇ ਦੂਜੀਆਂ ਸਰਕਾਰਾਂ ਤਾਂ।
ਨੌਕਰੀਆਂ ਵੀ ਮਿਲ ਰਹੀਆਂ, ਇਮਾਨਦਾਰੀ ਵਾਲੀ ਹੈ। ਦੂਜੀ ਗੱਲ, ਨੌਕਰੀਆਂ ਤਾਂ ਜਿੰਨੀਆਂ ਸਰਕਾਰਾਂ ਹੀ ਤੁਰੀਆਂ ਆਉਂਦੀਆਂ, ਕਾਂਗਰਸ ਵੀ ਮਿਲੀਆਂ, ਅਕਾਲੀ ਦਲ ਵੀ ਮਿਲੀਆਂ, ਪਰ
ਪਰ ਇਹ ਕਹਿੰਦੇ ਕਿ ਪੈਸੇ, ਲੋਕ ਇਹ ਵੀ ਗੱਲ ਕਹਿੰਦੇ ਨੇ ਕਿ ਪੈਸੇ ਲੈ ਕੇ ਨੌਕਰੀਆਂ ਫਿਰ ਦਿੱਤੀਆਂ ਜਾਂਦੀਆਂ ਸੀ, ਪਰ ਜੋ ਆਮ ਆਦਮੀ ਪਾਰਟੀ ਦੀ ਸਰਕਾਰ ਆ ਇਮਾਨਦਾਰ ਆ, ਬਿਨਾਂ ਸਿਫਾਰਿਸ਼ ਤੋਂ ਬਿਨਾਂ ਪੈਸੇ ਤੋਂ ਨੌਕਰੀਆਂ ਮਿਲ।
ਦੇਖੋ ਜੀ, ਇਮਾਨਦਾਰ ਆਪਾਂ ਕਹਿ ਨਹੀਂ ਸਕਦੇ ਇਹਨੂੰ। ਬੱਚਿਆਂ ਨੂੰ ਨੌਕਰੀਆਂ ਜ਼ਰੂਰ ਮਿਲੀਆਂ, ਉਹ
ਜੀ।
ਨੰਬਰਾਂ ਦੇ ਆਧਾਰ 'ਤੇ ਮਿਲੀਆਂ, ਪਰ ਭ੍ਰਿਸ਼ਟਾਚਾਰ ਹੈਗਾ ਹਜੇ ਵੀ।
ਕਿਵੇਂ ਹੈਗਾ? ਲੋਕ ਇਮਾਨਦਾਰੀ ਦੇ ਬੋਰਡ ਲੱਗੇ ਪਏ ਆ ਵੱਡੇ ਵੱਡੇ,
ਲੱਗੇ ਹੀ ਰਹਿਣ, ਮੈਂ ਲਾ ਦੇਣਾ ਬੋਰਡ ਇੱਥੇ।
ਦੱਸ ਸਕਦੇ ਹੋ ਕਿਵੇਂ ਨਹੀਂ ਇਮਾਨਦਾਰ? ਕਿਤੇ ਸਰਕਾਰੀ ਦਫ਼ਤਰ ਜਾਂਦੇ।
ਤੁਸੀਂ ਕਚਹਿਰੀਆਂ 'ਚ ਜਾੜੋ ਕਿ ਜਾੜੋ, ਰਿਸ਼ਵਤ ਤੋਂ ਬਗੈਰ ਤੁਹਾਡਾ ਕੰਮ ਹੀ ਨਹੀਂ ਹੁੰਦਾ। ਥਾਣੇ 'ਚ ਜਾੜੋ, ਥਾਣੇ 'ਚ ਨਹੀਂ ਤੁਹਾਡਾ ਰਿਸ਼ਵਤ ਤੋਂ ਬਗੈਰ ਕੰਮ ਹੁੰਦਾ। ਫਿਰ ਇਮਾਨਦਾਰੀ ਕਿੱਥੇ ਆ?
ਜੀ। ਇਹ ਗੱਲ ਤੁਹਾਡੇ ਆਮ ਲੋਕਾਂ ਨਾਲ ਵਾਪਰਦੀਆਂ ਨੇ?
ਵਾਪਰਦੇ ਆ ਜੀ, ਮੇਰੇ ਨਾਲ ਖੁਦ ਵਾਪਰੀਆਂ।
ਜੀ, ਕਿਵੇਂ, ਕੀ ਗੱਲ ਹੋਈ?
ਮੇਰਾ ਕੇਸ ਚੱਲੀ ਜਾਂਦੇ ਆ।
ਜੀ। ਰਿਸ਼ਵਤ ਕਰਕੇ ਚੱਲ ਰਿਹਾ?
ਨਹੀਂ, ਮੇਰਾ ਜ਼ਮੀਨ ਦਾ ਕੇਸ ਚੱਲੀ ਜਾਂਦਾ, 12-13 ਸਾਲ ਹੋ ਗਏ।
ਠੀਕ ਹੈ। ਤਾਂ ਗੱਲਬਾਤ ਕਰਾਂਗੇ ਆਪਾਂ ਬਾਰੋ ਬਾਰੀ। ਬਾਪੂ ਸਤਿ ਸ਼੍ਰੀ ਅਕਾਲ, ਕਿਵੇਂ ਹੋ, ਠੀਕ ਹੋ?
ਸਤਿ ਸ੍ਰੀ ਅਕਾਲ ਜੀ। ਠੀਕ ਆ, ਵਧੀਆ।
ਕਹਿੰਦੇ ਮਲਾਈ ਨਿੱਤਰ ਕੇ ਸੱਥਾਂ ਦੇ ਵਿੱਚ ਆਉਂਦੀ ਹੈ ਤੇ ਉਹਨਾਂ ਬਜ਼ੁਰਗਾਂ ਨੂੰ ਪਤਾ ਹੁੰਦਾ, ਪਿੰਡਾਂ ਦੇ ਵਿੱਚ ਇੱਕ ਦੂਜੇ ਨਾਲ ਗੱਲਬਾਤ ਹੁੰਦੀ ਹੈ। ਕਿਵੇਂ ਲੱਗਦਾ ਲੋਕ ਸਭਾ ਚੋਣਾਂ ਦਾ ਆਗਾਜ਼ ਹੋ ਗਿਆ, ਬਠਿੰਡਾ ਸੀਟ ਦੇ ਵਿੱਚ ਕੌਣ ਅੱਗੇ ਜਾ ਸਕਦਾ ਜੀ?
ਕੀ ਪਤਾ ਲੱਗਦਾ ਹੁਣ,
ਬੀਬਾ ਹਰਸਿਮਰਤ ਕੌਰ ਬਾਦਲ ਦੀ ਗੱਲ ਕਰੀਏ, ਗੁਰਮੀਤ ਖੁੱਡੀਆਂ ਦੀ ਨਾਮ ਅਨਾਉਂਸ ਹੋ ਗਿਆ ਜੀ।
ਹਜੇ ਤਾਂ ਨਾਂ ਹੀ ਨਹੀਂ ਆਏ, ਨਾਂ ਹੀ ਨਹੀਂ ਆਏ। ਗੁਰਮੀਤ ਖੁੱਡੀਆਂ ਦਾ ਨਾਂ ਆਇਆ ਇਕੱਲੇ ਦਾ ਹਜੇ ਤਾਂ ਸਾਡੇ ਕੋਲ।
ਜੀ, ਬੀਬਾ ਹਰਸਿਮਰਤ ਕੌਰ ਬਾਦਲ ਹੈ ਜਿਹੜੇ ਉਹ ਪੱਕੇ ਲੜਨਗੇ ਹੀ ਲੜਨਗੇ, ਇੱਥੋਂ ਹੀ ਲੜਦੇ ਨੇ।
ਅੱਛਾ,
ਕਿਵੇਂ ਲੱਗਦਾ ਤੁਹਾਨੂੰ ਦੋਨਾਂ ਦੇ ਵਿੱਚ ਮੁਕਾਬਲਾ ਹੋ ਸਕਦਾ ਹੈ?
ਹੋ ਸਕਦਾ ਹਾਂ, ਮੁਕਾਬਲਾ ਤਾਂ ਹੋਊਗਾ ਹੀ, ਮੁਕਾਬਲੇ ਬਿਨਾਂ ਤਾਂ ਜਿੱਤ ਹਾਰ ਹੀ ਨਹੀਂ ਹੁੰਦੀ।
ਲੱਖੇ ਸਿਧਾਣੇ ਨੂੰ ਕਿਵੇਂ ਲੱਗਦਾ ਲੋਕ ਵੋਟਾਂ ਪਾਉਣਗੇ ਜੀ?
ਪਾਉਣਗੇ, ਪਾਉਣਗੇ।
ਜੀ। ਕਿਵੇਂ ਪਿੰਡਾਂ ਦੇ ਵਿੱਚ ਆਉਂਦੇ ਆ ਲੱਖਾ ਸਿਧਾਣਾ ਇੱਧਰ, ਕਹਿੰਦੇ ਕਿ ਮੈਂ ਲੋਕਾਂ ਦੇ ਮੁੱਦੇ ਚੱਕਦਾ, ਲੱਖਾ ਸਿਧਾਣਾ ਕਹਿ ਰਹੇ
ਹਾਂ ਹਾਂ, ਉਹ ਕਹਿੰਦਾ ਜਾਂਦਾ ਵੀ ਆ, ਕਿਸਾਨ ਧਰਨਿਆਂ 'ਤੇ ਵੀ ਜਾਂਦਾ ਰਿਹਾ।
ਜੀ। ਕਿਵੇਂ ਲੱਗਦਾ ਲੋਕਾਂ ਦਾ?
ਪਰ ਮੈਂ ਤੈਨੂੰ ਇੱਕ ਗੱਲ ਦੱਸਦਾ ਵੀ ਜਿਹੜੇ ਇਹ ਰਾਜਨੀਤੀ ਲੋਕ ਆ ਨਾ, ਇਹ ਤਾਂ ਵਕਤੀ ਰਾਜਨੀਤੀ ਕਰਦੇ ਆ, ਵੋਟਾਂ ਲੈ ਕੇ ਜਾ ਵੜਨਗੇ, ਮੁੜ ਕੇ ਇਹਨਾਂ ਨੇ ਕੁਛ ਨਹੀਂ ਹੋਣਾ।
ਜੀ,
ਜੇ 100% ਵਾਅਦੇ ਕਰਕੇ ਗਏ ਆ, ਉਹਦੇ 'ਚੋਂ 1% ਹੀ ਪੂਰਾ ਹੁੰਦਾ।
ਜੀ।
70-75 ਸਾਲ ਹੋ ਗਏ ਇੱਥੇ।
ਅੱਛਾ ਜੀ।
ਹਾਂ, ਨਾ ਤਾਂ ਉੱਠਦਾ ਬੁੱਲ ਡਿੱਗਿਆ, ਨਾ ਕਾਂ ਵਿਚਾਰਾ ਉੱਡ ਕੇ ਉੱਥੇ ਗਿਆ।
ਇਹ ਕਹਾਵਤ ਜਿਹੜੀ ਤੁਸੀਂ ਇਹ ਗੱਲ ਉੱਠਦੇ ਬੁੱਲ ਵਾਲੀ ਕਹੀ ਹੈ, ਤਾਂ ਇਹ ਗੱਲ ਸਟੇਜਾਂ ਤੋਂ CM Bhagwant Mann ਵੀ ਕਰਿਆ ਕਰਦੇ ਸੀ ਤੇ ਲੋਕਾਂ ਨੇ ਐਸੀ ਜਿਹੜੀ ਨੇਰੀ ਵਗਾਈ ਹੈ ਤੇ 92 MLA ਜਿਤਾਏ, ਕੀ ਇਹ ਉੱਠਦਾ ਬੁੱਲ ਹੁਣ ਡਿੱਗਿਆ ਹੀ ਨਹੀਂ?
ਅਸੀਂ ਵੋਟਾਂ ਪਾ ਦਿੰਦੇ ਹਾਂ। ਹਾਂ, ਕਰਦੇ ਸੀ। ਹਾਂ, ਉੱਠਦਾ ਬੁੱਲ ਤਾਂ ਡਿੱਗ ਪਿਆ, ਪਰ ਕਾਂ ਨੂੰ ਕੁਛ ਨਹੀਂ ਮਿਲਿਆ।
ਅੱਛਾ ਜੀ, ਠੀਕ ਹੈ।
ਰੌਲਾ ਤਾਂ ਕਾਂ ਦਾ, ਉੱਠਦਾ ਬੁੱਲ ਤਾਂ ਡਿੱਗ ਪਿਆ, ਮੰਨ ਗਿਆ ਤੇਰੀ, ਉਹ ਤਾਂ ਜਿੱਤ ਗਏ। ਉਹ 5 ਸਾਲ ਹੁਣ ਰਾਜ ਕਰਨਗੇ ਮੌਜ ਨਾਲ, ਕਰਨਗੇ ਕਿ ਨਹੀਂ? ਲੋਕਾਂ ਨੇ ਜਿਹੜੇ 6 ਗਰੰਟੀਆਂ ਕੀਤੀਆਂ ਸੀ ਕੇਜਰੀਵਾਲ ਨੇ, ਉਹ ਪੋਸਟਰ ਲੱਗਿਆ ਪਿਆ ਉੱਥੇ ਹੈਂ, ਉਹਦੇ 'ਚ ਇੱਕ ਕੀਤੀ ਆ ਪੂਰੀ, ਕੱਲੀ ਬਿਜਲੀ ਵਾਲੀ, ਵੀ ਬਿਜਲੀ ਦੀ 600 ਯੂਨਿਟ ਮਾਫ ਕਰਤੀ।
ਕਿਹੜੀ ਕਰਤੀ ਬਾਪੂ? ਠੀਕ ਹੈ।
ਤੇ ਹੋਰ ਇੱਕ ਦੱਸ ਦੇਣ ਵੀ ਪੰਜ ਪੰਜ ਕਿੱਧਰ ਗਈਆਂ।
ਕਿਵੇਂ ਲੱਗਦਾ?
2 ਸਾਲ ਹੋ ਗਏ, ਬੁੜੀਆਂ ਨੇ ਵਾਅਦਾ ਕੀਤਾ ਸੀ ਵੀ 1000 ਰੁਪਈਆ ਦੇਵਾਂਗੇ ਤੁਹਾਨੂੰ। ਜਿੱਦੇ ਸਪੀਕਰ ਬਣ ਗਿਆ ਉਹ ਕੁਲਤਾਰ ਸੰਧਵਾਂ ਸਾਡਾ, ਉਹਦੇ ਆਦਾ ਜੀ ਹਜੇ ਟਾਈਮ ਲੱਗੂਗਾ। ਮੀਤ ਹੇਅਰ ਵੀ ਕਹਿੰਦਾ ਟਾਈਮ ਲੱਗੂ, ਸੰਗਰੂਰ ਵਾਲਾ MLA ਹੁਣ ਮੰਤਰੀ ਬਣਿਆ ਬੈਠਾ। ਅੱਛਾ, ਜਿਹੜੀ ਹੈਗੀ ਆ ਰੁਜ਼ਗਾਰ ਦੇਣ ਦੀ ਵੀ ਮੈਂ ਇੰਨੇ ਪੱਕੇ ਕਰਤੇ, ਮਾਸਟਰ ਐਂ ਕਰਤਾ, ਜਿਹੜੇ ਮਾਸਟਰ 5000 ਰੁਪਈਆ ਲੈਂਦੇ ਸੀ, ਕੱਚੇ ਸੀਗੇ ਉਹ, ਉਹਨਾਂ ਦੀ ਤਨਖਾਹ ਵਧਾਈ ਆ, ਉਹਨਾਂ ਦਾ 10,000 ਕਰਤਾ, 6 ਵਾਲੇ ਦਾ 12 ਕਰਤਾ। ਪੱਕੇ ਉਹ ਵੀ ਨਹੀਂ ਹੋਏ ਅਜੇ। ਹਜੇ ਕਿਉਂ ਚੜੀ ਜਾਂਦੇ ਆ ਵੀ ਉਹ ਤਾਂ ਉੱਥੇ ਟੈਂਕੀਆਂ 'ਤੇ ਚੜ੍ਹੇ ਬੈਠੇ ਆ। 2 ਸਾਲ ਹੋ ਗਏ, ਪ੍ਰੋਫੈਸਰ ਰੱਖੇ ਸੀ ਕਾਂਗਰਸ ਸਰਕਾਰ ਨੇ 1158, ਇੱਕ ਤਾਂ ਮਰ ਗਈ ਕੁਕੜੀ, ਇੱਕ ਮਰਨ ਵਾਲੀ ਪਈ ਆ ਹਜੇ, ਉਹ ਮਰਨ ਵਰਤ 'ਤੇ ਬੈਠੀ ਆ। ਸਿੱਖਿਆ ਮੰਤਰੀ ਦੇ ਗੇਟ ਮੂਹਰੇ 2 ਸਾਲ ਹੋ ਗਏ ਬੈਠਿਆਂ ਨੂੰ, ਉਹਨਾਂ ਦਾ ਨਿਆਂ ਹੀ ਨਹੀਂ ਕਰਦੇ ਕੋਈ।
ਉਹਨਾਂ ਨੂੰ ਤਾਂ ਭੈਣਾਂ ਬਣਾਇਆ ਸੀ, ਭੈਣਾਂ ਬਣਾ ਕੇ ਟੈਂਕੀਆਂ ਤੋਂ ਉਤਾਰਿਆ ਸੀ ਜੀ।
ਆਹ ਹੈ ਤਾਰਿਆ ਤਾਂ ਲਿਆ ਸੀ, ਤਾਰ ਕੇ ਫੇਰ ਚੜ੍ਹਨਾ ਪੈ ਗਿਆ ਉਹਨਾਂ ਨੂੰ। ਉਹਨਾਂ ਵਾਅਦਾ ਕਰ ਲਿਆ ਸੀ ਮਹੀਨੇ 2 ਮਹੀਨੇ ਦਾ, ਤਾਰ ਤਾਂ ਲੈਂਦੇ ਆ, ਇਹਨਾਂ ਕੋਲ ਦਾਜ ਹੈਗੇ ਆ, ਫੇਰ ਚੜ੍ਹਨਾ ਪੈ ਜਾਂਦਾ ਅਗਲਿਆਂ ਨੂੰ। ਲੋੜ ਕੀ ਆ ਉਹਨਾਂ ਨੂੰ ਦੁਬਾਰੇ ਚੜ੍ਹਨ ਦੀ, ਜਦੋਂ ਭੈਣ ਕਹਿਤਾ ਕੇਰਾਂ ਉੱਥੇ। ਹੁਣ ਦੂਜੇ ਸੂਬਿਆਂ 'ਚ ਵੇਖ ਲਾ ਤੂੰ, ਇਹ ਸਾਰੇ ਇਹੀ ਹਾਲ ਆ ਯਾਰ ਬਾਈ। ਵੀ ਇਹ ਕਰਦੇ ਆ ਵਕਤੀ ਰਾਜਨੀਤੀ, ਕੇਰਾਂ ਬਣ ਕੇ ਭਾਵੇਂ ਕੋਈ ਪਾਰਟੀ ਆ, ਪਾਰਟੀ ਮੈਂ ਇੱਕ ਨਹੀਂ ਆਦਾ ਵੀ ਆਹ ਕਾਂਗਰਸ ਚੰਗੀ ਆ ਜਾਂ ਅਕਾਲੀ ਚੰਗੇ ਆ ਜਾਂ ਆਮ ਆਦਮੀ ਪਾਰਟੀ ਚੰਗੀ, ਇਹਨਾਂ 'ਚੋਂ ਹੀ ਆਏ ਆ ਇਹ। ਕਾਂਗਰਸ 'ਚੋਂ 42 ਬੰਦੇ ਆਏ ਆ ਉਹਦੇ 'ਚ, ਆਮ ਆਦਮੀ ਪਾਰਟੀ 'ਚ।
ਆਮ ਆਦਮੀ ਪਾਰਟੀ।
ਹਾਂ, ਆਏ ਆ ਕਿ ਨਹੀਂ?
ਅੱਛਾ ਜੀ।
ਤੂੰ ਤਾਂ ਪੱਤਰਕਾਰ ਆ, ਰੋਜ਼ ਪੜ੍ਹਦਾ ਆ, ਰਿਪੋਰਟਾਂ ਦਿੰਦਾ ਆ, ਆਏ ਆ ਕਿ ਨਹੀਂ?
ਹਾਂਜੀ ਹਾਂਜੀ ਜੀ।
ਤੇ ਫਿਰ ਉਹ ਤੋਂ ਪਹਿਲਾਂ ਤਾਂ ਉੱਥੇ ਰਹੇ ਆ 60 ਸਾਲ, ਤੇ ਹੁਣ ਦਾ 5 ਸਾਲਾਂ ਦੇ ਇੱਧਰ ਆ ਗਏ। ਕੀ ਗੱਲ?
ਇਹ ਲੋਕਾਂ ਨੇ ਜਿਤਾਉਣ ਲੱਗੇ ਨਹੀਂ, ਲੋਕਾਂ ਨੇ ਜਿਤਾਉਣ ਲੱਗੇ ਨਹੀਂ ਸੋਚਿਆ, ਉਦੋਂ ਨੇਰੀ ਵਗਾ ਦਿੱਤੀ, ਉਹਨਾਂ 42 ਨੂੰ ਵੀ ਜਿਤਾਇਆ ਨਾ ਲੋਕਾਂ ਨੇ।
ਜਦੋਂ ਉਹਨਾਂ ਦੀ ਵਿਚਾਰਧਾਰਾ ਤਾਂ ਬਣੀ ਵੀ ਆ ਯਾਰ। ਲੋਕਾਂ ਨੇ ਤਾਂ ਵੋਟਾਂ ਪਾਉਣੀਆਂ, ਅਗਲਾ ਕਹਿੰਦਾ ਨਾ ਇੱਥੇ ਤੈਨੂੰ ਮੈਂ ਦੱਸਦਾ ਗੱਲ, ਜਿਹਨੂੰ ਵੋਟ ਪਾਉਣ ਦਾ ਪਤਾ ਹੀ ਨਹੀਂ ਹੈ, ਉਹਨੇ ਵੀ ਬੰਦੇ ਨੇ ਵੋਟ ਪਾ ਦੇਣੀ ਆ ਜਾ ਕੇ। ਮੈਂ ਕਹਿ ਤਾ ਵੀ ਆਹ ਵੀ ਚੱਲੀਏ ਬੂਟਾ ਸਿਆਂ, ਆਪਾਂ ਪਾ ਕੇ ਆਈਏ ਵੋਟ। ਇੱਥੋਂ ਜਾਂਦਾ ਮੈਂ ਕਹੂੰਗਾ ਕਿਸੇ ਨੂੰ ਪਾ ਦੀ ਭਾਵੇਂ, ਐਂ ਨਹੀਂ ਹੈ।
ਤੇ ਉੱਥੇ ਜਾਂਦਾ ਜਾਂਦਾ ਇਹਨੂੰ ਜ਼ਰੂਰ ਦੱਸ ਦੂ, ਯਾਰ ਆਹ ਚੰਗਾ ਬੰਦਾ, ਇਹਨੂੰ ਪਾ। ਉਹ ਪਾਰਟੀ ਵਾਲੇ ਜਿਹੜੇ ਬੰਦੇ ਛੱਡੇ ਹੁੰਦੇ ਆ, ਲੀਡਰ ਹੁੰਦੇ ਆ, ਉਹ ਕਰ ਦਿੰਦੇ ਆ ਕਾਰਵਾਈ ਫਿਰ ਜਾਂਦੇ ਜਾਂਦੇ ਤੇ ਵੋਟਰ ਤੇ ਤਾਂ ਵੋਟਰ ਨੂੰ ਤਾਂ ਪਤਾ ਹੀ ਨਹੀਂ ਲੱਗਦਾ ਮੈਂ ਕਿਹਨੂੰ ਪਾਇਆ।
ਠੀਕ ਹੈ, ਤੇ ਕਿਵੇਂ ਲੋਕ ਸੁਧਰਨਗੇ? ਕੀ ਲੱਗਦਾ ਲੋਕ ਐਕਟੀ ਵਾਰ ਵਿਸ਼ਵਾਸ ਕਰਕੇ ਲੋਕ
ਸੁਧਰਨਗੇ ਜਿੰਨੇ ਜਿੰਨੇ ਜਿਉਂ ਜਿਉਂ ਲੋਕ ਔਖੇ ਹੋਣਗੇ, ਫਿਰ ਖੜੇ ਹੋਣਗੇ, ਫਿਰ ਸੁਧਰਨਗੇ।
ਹਜੇ ਸੁਧਰੇ ਨਹੀਂ। ਸ਼ੰਭੂ ਬੈਰੀਅਰ ਦੀ ਗੱਲ ਕਰੀਏ, ਖਨੌਰੀ ਬੈਰੀਅਰ ਦੀ ਗੱਲ ਕਰੀਏ, ਸਾਡੇ ਨੌਜਵਾਨ ਸ਼ਹੀਦ ਹੋ ਗਏ ਨੇ। ਪਿਛਲੀ ਵਾਰ ਜਦੋਂ ਮੋਰਚਾ ਲੱਗਿਆ ਉਦੋਂ ਕਿਸਾਨ ਸ਼ਹੀਦ ਹੋਏ ਨੇ। ਕਿਉਂ ਨਹੀਂ ਸੁਧਰਦੇ ਲੋਕ? ਕਿਉਂ ਇਹਨਾਂ ਰਾਜਨੀਤਿਕ ਲੀਡਰਾਂ ਦੇ ਪਿੱਛੇ ਲੱਗ ਕੇ ਗੁੰਮਰਾਹ ਹੋ ਕੇ ਵੋਟਾਂ ਪਾਉਂਦੇ ਨੇ? ਕਿਉਂ ਆਪਣੇ ਜਿਹੜੇ ਵਾਅਦੇ ਕੀਤੇ ਹੁੰਦੇ ਆ ਇਹਨਾਂ ਨੂੰ ਉਹ ਯਾਦ ਨਹੀਂ ਕਰਵਾਉਂਦੇ ਇਹਨਾਂ?
ਉਹ ਯਾਦ ਤਾਂ ਕਰਾਉਂਦੇ ਆ ਗੁਰੂ, ਗੱਲ ਤਾਂ ਇਉਂ ਆ ਵੀ ਹੁਣ ਜੇ ਹੋਰ 32 ਉੱਥੇ 413 15 ਯੂਨੀਅਨਾਂ ਸੀ ਉੱਥੇ ਕਿਸਾਨ ਮੋਰਚੇ ਤੇ, ਸਾਲ ਡੂਢ ਸਾਲ 2 ਸਾਲ ਚੱਲਿਆ ਉਹ ਚੱਲਿਆ ਜਦੋਂ, ਤੇ ਉਹਦੇ ਵਿੱਚੋਂ ਕੁਛ ਬੰਦੇ ਉਹਨਾਂ ਨੂੰ ਐਂ ਲੱਗਿਆ ਵੀ ਮੈਂ ਮੁੱਖ ਮੰਤਰੀ ਬਣ ਜੂਗਾ, ਮੈਂ MLA ਬਣ ਜੂਗਾ, ਟੁੱਟ ਕੇ ਉਹਨਾਂ ਨੇ ਸਮਝੌਤਾ ਕਰ ਲਿਆ। ਤੇ ਉਹ ਸਮਝੌਤਾ ਚਾਹੁੰਦੇ ਹੀ ਸੀ, ਕਰਨਾ ਕਰਾਉਣਾ ਕੁਛ ਨਹੀਂ ਦਿੱਤਾ, ਕੁਛ ਨਹੀਂ। MSC ਦੀ ਗਾਰੰਟੀ ਦਿੱਤੀ ਸੀ ਵੀ ਤੁਹਾਡਾ ਕਾਨੂੰਨ ਬਣਾ ਦਿਆਂਗੇ, ਉਹ ਨਹੀਂ ਬਣਾਇਆ। ਉਹ ਹੁਣ 2 4 ਯੂਨੀਅਨਾਂ ਬੈਠੀਆਂ ਨੇ ਉੱਥੇ, ਬਾਕੀ 28 ਕਿਸੇ ਪਾਸੇ ਤੁਰੀਆਂ ਫਿਰਦੀਆਂ ਨੇ। ਹੈਂ ਇਹ
ਬਠਿੰਡਾ ਸੀਟ ਦੀ ਗੱਲ ਕਰੀਏ ਆਪਾਂ, ਸਭ ਤੋਂ ਹੌਟ ਸੀਟ ਮੰਨੀ ਜਾਂਦੀ ਹੈ, ਬਾਦਲ ਕੇ ਲੰਬੇ ਸਮੇਂ ਤੋਂ ਰਾਜ ਕਰਦੇ ਆਏ ਨੇ ਬਠਿੰਡਾ ਸੀਟ ਤੇ, ਕਿਵੇਂ ਦਾ ਰਹੇਗਾ?
ਭਾਈ ਮੈਂ ਮੇਰੀ ਗੱਲ ਸੁਣ, ਮੇਰੀ ਗੱਲ ਸੁਣ ਲਾ, ਮੈਂ ਆਪ 10 ਸਾਲ ਪੰਚਾਇਤ ਮੈਂਬਰ ਰਿਹਾ, ਉਦੋਂ ਮੈਂ ਵੋਟਾਂ ਪਾਉਂਦਾ ਹੁੰਦਾ ਸੀ। ਜਦੋਂ ਦਾ ਮੈਨੂੰ ਐਂ ਲੱਗਿਆ ਕੈਪਟਨ ਵੇਲੇ ਮੈਂ ਵੋਟ ਪਾਈ, ਉਹ ਤੋਂ ਬਾਅਦ ਮੈਂ ਵੋਟ ਨਹੀਂ ਪਾਈ ਕਿਸੇ ਪਾਰਟੀ ਨੂੰ। ਨਾ ਹੀ ਮੈਂ ਮੰਨਦਾ ਵਿਚਾਰਧਾਰਾ ਨੂੰ ਵੀ ਵੋਟਾਂ ਨਾਲ ਜੂਨ ਨਹੀਂ ਸੁਧਰਦੀ ਲੋਕਾਂ ਦੀ, ਜੂਨ ਸੁਧਰੂਗੀ ਇਕੱਠੇ ਹੋ ਕੇ ਆਪਦੀਆਂ ਲੜਾਈਆਂ ਲੜੋ, ਫਿਰ ਜਾ ਕੇ ਗੱਲ ਬਣੂਗੀ।
ਅੱਛਾ ਜੀ,
ਇਹ ਲੱਡੂ ਸਾਰਾ ਲੈ ਜਾਂਦੇ ਆ ਤੇ ਦਿੰਦੇ ਭੋਰੇ ਬਣਾ ਕੇ ਆ ਫਿਰ 5 ਸਾਲਾਂ 'ਚ। ਵਕਤੀ ਉਹ ਕਰਦੇ ਆ ਰਾਜਨੀਤੀ ਹੈ ਜਿੰਨੀਆਂ ਪਾਰਟੀਆਂ ਨੇ
ਠੀਕ ਹੈ।
ਬਸ।
ਤਾਂ CM Bhagwant Mann ਤਾਂ ਕਹਿੰਦਾ ਸੀ ਕਿ ਮੈਂ ਵਕਤੀ ਨਹੀਂ, ਮੈਂ ਤਾਂ ਆਮ ਘਰਾਂ ਦਾ ਮੁੰਡਾ ਕਹਿੰਦਾ, ਛੋਟੇ ਜਿਹੇ ਕਿਸਾਨ ਦਾ ਪੁੱਤ ਹਾਂ ਕਹਿੰਦਾ, ਤੇ ਜਿਨ੍ਹਾਂ ਨੂੰ ਖੜੇ ਕੀਤਾ ਕਹਿੰਦਾ ਉਹ ਵੀ ਤਾਂ ਆਮ ਘਰਾਂ ਦੇ ਧੀਆਂ ਪੁੱਤ ਆ। ਕਿ ਲੱਗਦਾ ਤੁਹਾਨੂੰ ਆਮ ਸੀ? ਤਾਂ ਹੁਣ ਖਾਸ ਤਾਂ ਨਹੀਂ ਹੁਣ ਬਣੇ ਕਿ ਆਮ ਹੀ ਇੰਨੇ ਹੁਣ ਉਹ
ਭਗਵੰਤ ਮਾਨ ਆਮ ਕਿਵੇਂ ਹੋ ਗਿਆ ਯਾਰ? ਕਿੰਨੇ ਪੈਸੇ ਲੈਂਦਾ ਹੁੰਦਾ ਸੀ ਇੱਕ ਕੈਸਟ ਕੱਢਣ ਦੇ? ਤੂੰ ਆਪ ਹੀ ਦੱਸ ਦੇ।
ਸਟੇਜਾਂ ਤੋਂ ਕਿਹਾ ਕਰਦੇ ਸੀ, ਲੋਕਾਂ ਨੇ ਇਸੇ ਕਰਕੇ ਵਿਸ਼ਵਾਸ ਕੀਤਾ ਸੀ।
ਬਾਕੀ ਉਹ ਠੀਕ ਆ ਵੀ ਆਹ ਜਿਹੜਾ ਮੱਧ ਸ਼੍ਰੇਣੀ ਚੋਂ ਸੀਗਾ ਉਹ ਬੰਦਾ, ਜਮਾ ਆਮ ਕਰ ਜਿਹੜਾ ਹੈਗਾ ਨਾ, ਉਹਨਾਂ ਦੇ ਤਾਂ ਰੋਟੀ ਵੀ ਨਹੀਂ ਪੱਕਦੀ ਇੱਕ ਡੰਗ ਦੀ। ਪੰਜਾਬ 'ਚ ਤਾਂ ਹੈ ਹੀ ਨਹੀਂ ਆਮ ਆਦਮੀ, ਬਾਹਰਲੀਆਂ ਸਟੇਟਾਂ 'ਚ ਜਾਖੋ ਉੱਥੇ ਹੈਗੇ ਆ।
ਇਮਾਨਦਾਰੀ ਦੇ ਵੱਡੇ ਵੱਡੇ ਆਮ ਆਦਮੀ ਪਾਰਟੀ ਵੱਲੋਂ ਬੋਰਡ ਲਗਾਏ ਜਾਂਦੇ ਆ। ਤੁਸੀਂ ਕਿਹਾ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਹੈ ਜਿਹੜੀ ਚੰਗੇ ਕੰਮ ਕਰ ਰਹੀ ਹੈ। ਇਮਾਨਦਾਰੀ ਨੂੰ ਕਿਵੇਂ ਦੇਖਦੇ ਹੋ? ਅਫਸਰਸ਼ਾਹੀ ਕਿਵੇਂ ਆ? ਭ੍ਰਿਸ਼ਟਾਚਾਰ ਨਹੀਂ ਹੈਗੀ? ਇਮਾਨਦਾਰੀ ਦੇ ਫਲੈਕਸ ਬੋਰਡ ਲੱਗੇ ਆ, ਬਿਲਕੁਲ ਸੱਚ ਹੈ ਕਿ ਲੋਕਾਂ ਦੇ ਬਿਨਾਂ ਰਿਸ਼ਵਤ ਤੋਂ ਕੰਮ ਹੋ ਜਾਂਦੀ?
ਨਹੀਂ ਜੀ, ਰਿਸ਼ਵਤ ਨਾਲ ਕੰਮ ਹੁੰਦੇ ਆ। ਇਸ ਗੱਲ 'ਚ ਆਮ ਪਾਰਟੀ ਮਾਰ ਖਾਈ ਜਾਂਦੀ ਹੈ। ਰਿਸ਼ਵਤ ਬਹੁਤ ਚੱਲਦੀ ਹੈ। ਇਹ ਨਹੀਂ ਪਤਾ ਅੱਗੇ ਨਾਲੋਂ ਵੱਧ ਵੀ ਚੱਲਦੀ ਹੋਵੇ। ਰਿਸ਼ਵਤ ਤੋਂ ਬਿਨਾਂ ਕੰਮ ਨਹੀਂ ਹੋ ਰਿਹਾ ਕਿਸੇ ਦਾ। ਜਿਹੜੇ ਮਰਜ਼ੀ ਮਹਿਕਮੇ 'ਚ ਲੈ ਜਾਓ, ਰਿਸ਼ਵਤ ਚੱਲਦੀ, ਰਿਸ਼ਵਤ ਨਾਲ ਕੰਮ ਹੁੰਦਾ। ਜੇ ਨਹੀਂ ਤਾਂ ਮੇਰੇ ਨਾਲ ਤਾਲਮੇਲ ਕਰਾ ਦਿੰਦੇ ਨੇ, ਤੇ ਮੈਂ ਜੇ ਰਿਸ਼ਵਤ ਵਾਲੇ ਬੰਦੇ ਫੜਾ ਦਿੰਦਾ। ਰਿਸ਼ਵਤ ਫੁੱਲ ਚੱਲਦੀ, ਰਿਸ਼ਵਤ ਤੋਂ ਬਿਨਾਂ ਕੰਮ ਹੀ ਨਹੀਂ ਹੁੰਦਾ। ਨਹੀਂ ਕੋਈ ਨਾ ਕੋਈ ਨੁਕਸ ਕੱਢ ਦਿੰਦੇ, ਇਹਦਾ ਐਂ ਆ ਜੀ, ਐਂ ਆ। ਰਿਸ਼ਵਤ ਪੂਰੀ ਚੱਲਦੀ, ਰਿਸ਼ਵਤ 'ਤੇ ਕੰਟਰੋਲ ਨਹੀਂ ਹੋਇਆ ਅਜੇ ਤੱਕ।
ਕਿਵੇਂ ਲੱਗਦਾ, ਬਠਿੰਡਾ ਹੌਟ ਸੀਟ ਹੈ, ਆਮ ਆਦਮੀ ਪਾਰਟੀ ਜਿੱਤੇਗੀ? ਬੀਬਾ ਹਰਸਿਮਰਤ ਕੌਰ ਬਾਦਲ, ਲੱਖੇ ਸਿਧਾਣੇ ਦੀ ਵੀ ਗੱਲਬਾਤ ਹੁੰਦੀ ਹੈ, ਲੱਖੇ ਸਿਧਾਣੇ ਦੀ ਗੱਲਬਾਤ ਕਰਦੇ ਹਾਂ ਆਪਾਂ, ਕਿਵੇਂ ਦਾ ਰਹੇਗਾ, ਲੋਕ ਵੋਟਾਂ ਪਾਉਣਗੇ ਲੱਖਾ ਸਿਧਾਣਾ?
ਨਹੀਂ ਜੀ, ਇਹ ਲੋਕਾਂ ਦਾ ਕੀ ਪਤਾ ਕਿਵੇਂ ਪਾਉਣਗੇ, ਲੋਕਾਂ ਬਾਰੇ ਨਹੀਂ ਪਤਾ। ਜਿਵੇਂ ਆਮ ਪਾਰਟੀ ਨੂੰ 92 ਸੀਟਾਂ ਦੇ ਦਿੱਤੀਆਂ ਜੀ, ਕੀ ਪਤਾ ਲੋਕਾਂ ਦਾ ਕੀ ਕਹਿ ਸਕਦੇ ਜੀ, ਕਿਹਨੂੰ ਵੋਟ ਪਾਊਗਾ, ਸਾਨੂੰ ਇਸ ਬਾਰੇ ਨਹੀਂ ਨੌਲੇਜ।
ਬਠਿੰਡਾ ਹੌਟ ਸੀਟ ਮੰਨਦੇ ਹੋ?
ਹਾਂ, ਹੌਟ ਸੀਟ ਆ ਬਠਿੰਡਾ ਜੀ, ਮੁਕਾਬਲਾ ਕਿਉਂ ਸੀਐਮਾਂ ਦੇ ਬਰਾਬਰ ਦੋਨੇ ਇੱਥੇ ਸੀਐਮ ਮੁੱਖ ਮੰਤਰੀ ਕੇ ਪਰਿਵਾਰ ਲੜਦਾ ਰਿਹਾ, ਕੈਪਟਨ ਕਾ ਲੜਦਾ ਰਿਹਾ।
ਫਸਵਾਂ ਹੋਵੇਗਾ
ਹਾਂ।
ਜੀ। ਬਾਈ ਸਤਿ ਸ਼੍ਰੀ ਅਕਾਲ, ਕਿਵੇਂ ਠੀਕ ਹੋ?
ਸਤਿ ਸ੍ਰੀ ਅਕਾਲ। ਵਧੀਆ।
ਫਿਰ ਇੱਥੇ ਇਕੱਠੇ ਹੋ ਕੇ ਬੈਠਦੇ ਹੋ?
ਨਹੀਂ ਵੀਰੇ, ਦਿਹਾੜੀਦਾਰ ਬੰਦੇ ਆਂਗੇ, ਐਤਵਾਰ ਨੂੰ ਵਿਹਲੇ ਹੁੰਦੇ ਆ, ਆ ਜਾਂਦੇ ਆਂਗੇ।
ਐਤਵਾਰ ਨੂੰ ਵਿਹਲੇ ਹੁੰਦੇ ਹੋ, ਕਿਤੇ ਆਮ ਆਦਮੀ ਪਾਰਟੀ ਦੀ ਸਰਕਾਰ ਨੇ ਟਿਫਨ ਤਾਂ ਨਹੀਂ ਦਿੱਤੇ, ਸਰਕਾਰੀ ਨੌਕਰੀਆਂ ਤੇ ਤਾਂ ਨਹੀਂ ਲਾਤੇ, ਕਿਤੇ ਐਤਵਾਰ ਨੂੰ ਛੁੱਟੀ ਹੁੰਦੀ ਆ?
ਦਿਹਾੜੀ ਕਰਦੇ ਆ ਭਰਾਵਾ।
ਅੱਛਾ, ਦਿਹਾੜੀ ਕਰਦੇ ਹੋ।
ਹਾਂ।
ਰੋਜ਼ਗਾਰ ਕਿੰਨਾ ਕੁ ਮਿਲ ਗਿਆ ਫਿਰ?
ਰੁਜ਼ਗਾਰ ਕਿਹੜਾ ਮਿਲਣਾ, ਉਹੀ ਆਪਦੇ ਕਿਰਤ ਕਰਦੇ ਹੱਥਾਂ ਦੀ ਖਾਂਦੇ ਆ।
ਆਮ ਆਦਮੀ ਪਾਰਟੀ ਦੀ ਗੱਲ ਕਰੀਏ, ਬਠਿੰਡਾ ਜ਼ਿਲ੍ਹੇ ਦੇ ਵਿੱਚੋਂ ਤੁਸੀਂ ਆਗਾਜ਼ ਕਰ ਦਿੱਤਾ ਲੋਕ ਸਭਾ ਚੋਣਾਂ ਦਾ। ਕੈਬਨਿਟ ਮੰਤਰੀ ਗੁਰਮੀਤ ਸਿੰਘ ਖੁੱਡੀਆਂ, ਬੀਬਾ ਹਰਸਿਮਰਤ ਕੌਰ ਬਾਦਲ, ਲੱਖਾ ਸਿਧਾਣਾ, ਇਹਨਾਂ ਵੱਲੋਂ ਐਲਾਨ ਕਰ ਦਿੱਤਾ ਗਿਆ ਬਠਿੰਡਾ ਦੇ ਵੱਲੋਂ ਜਿਹੜੇ ਇਲੈਕਸ਼ਨ ਲੜੇ ਜਾਣੇ ਨੇ ਐਮਪੀ ਦੇ। ਕਿਵੇਂ ਦੀ ਰਹੇਗੀ ਸੀਟ ਤੇ ਚੰਗੇ ਕੰਮ ਦੀ ਗੱਲ ਕਰੀਏ ਆਪਾਂ?
ਇਹਨਾਂ ਨੇ ਤਾਂ ਯਾਰ ਜਿੰਨੇ ਵਾਅਦੇ ਕਰਿਆ ਸਾਰੇ ਮੁੱਕਰੇ ਆ। ਭੈਣ ਚੋ ਪਹਿਲਾਂ ਤਾਂ ਦਾਰੂ ਕਹਿੰਦਾ ਸੀ ਸਸਤੀ ਕਰੂੰਗਾ, ਉਹ 2 ਦਿਨ ਕਰਕੇ ਸਸਤੀ ਆ ਮਾਰਤੇ ਫੇਰ ਲੋਕ। ਮੇਰੇ ਕਾ ਦਿਹਾੜੀ ਜਾਂਦਾ 500 ਰੁਪਿਆ ਕਮਾਉਂਦਾ, 250 ਬੋਤਲ ਤੇ ਲਾ ਦਿੰਦਾ ਹੈਗਾ।
ਅੱਛਾ ਜੀ, ਅੱਛਾ ਜੀ।
ਹੋਰ ਕੋਈ ਇਹਨੇ ਕੋਈ ਕਰਿਆ? ਕੱਲਾ ਬਿੱਲ ਮਾਫ ਕਰਿਆ ਉਹ ਪਹਿਲਾਂ ਬਾਈ ਨੇ ਵੀ ਤੁਹਾਨੂੰ ਦੱਸਿਆ, ਕੁਛ ਨਹੀਂ ਕਰਿਆ ਇਹਨਾਂ ਨੇ।
ਇਮਾਨਦਾਰੀ ਦੇ ਕਹਿੰਦੇ ਵੱਡੇ ਵੱਡੇ ਫਲੈਕਸ ਬੋਰਡ ਲੱਗੇ ਹੋਏ ਆ।
ਤੋ ਕੇਜਰੀਵਾਲ ਨੂੰ ਅੰਦਰ ਕਿਉਂ ਦੇਤਾ ਫਿਰ ਇਹਨਾਂ ਨੇ?
ਅੱਛਾ ਜੀ।
ਫਲੈਕਸ ਤਾਂ ਮੈਂ ਤੇਰਾ ਲਾ ਦੂੰਗਾ, ਮੁੰਡਾ ਬਹੁਤ ਵਧੀਆ ਇੰਟਰਵਿਊ ਲੈਂਦਾ ਹੈਗਾ, ਇਹਦੀ ਚੜ੍ਹਤ ਕਰੋ, ਇਹ ਫਲਾਣੇ ਉਸ ਨਾਲ ਜੁਆਇੰਟ ਹੈਗਾ ਚੈਨਲ ਨਾਲ। ਬੈਨਰ ਲਾਉਣ ਨੂੰ ਕੀ ਹੈ, ਬੈਨਰ ਕਿਸੇ ਦਾ ਵੀ ਲਾ ਦੇ। ਮੈਂ ਉਹ ਬਾਈ ਦਾ ਬੈਨਰ ਲਾ ਦਿੰਦਾ।
ਕਹਿੰਦੇ ਰੁਜ਼ਗਾਰ ਬਹੁਤ ਦੇ ਦਿੱਤਾ, 40,000 ਤੋਂ ਵੱਧ ਨੌਕਰੀਆਂ ਦੇ ਦਿੱਤੀਆਂ ਕਹਿੰਦੇ ਜੀ।
ਕਿਹਨੂੰ ਦਿੱਤਾ? ਸਾਨੂੰ ਤਾਂ ਮਿਲਿਆ ਨਹੀਂ, ਬੀਏ ਕਰੀ ਫਿਰਦੇ ਆਂਗੇ। ਨੌਕਰੀਆਂ ਦਿੱਤੀਆਂ ਹੋਣਗੀਆਂ, ਸਾਨੂੰ ਤਾਂ ਕਿਸੇ ਨੂੰ ਮਿਲ ਨਹੀਂ ਇੱਥੇ।
ਤੇ ਇੱਥੇ ਬਾਪੂ ਬੈਠੇ ਸੀ ਬਜ਼ੁਰਗ, ਕਹਿੰਦੇ ਬਿਨਾਂ ਰਿਸ਼ਵਤ ਤੋਂ ਨੌਕਰੀ
ਉਹ ਉਹਨਾਂ ਦੀਆਂ ਕੁੜੀਆਂ ਬਹੁਤ ਹੁਸ਼ਿਆਰ ਸੀਗੀਆਂ, ਇੰਟੈਲੀਜੈਂਟ ਕੁੜੀਆਂ ਸੀ, ਉਹਨਾਂ ਨੂੰ ਯੋਗਤਾ ਅਨੁਸਾਰ ਮਿਲੀਆਂ ਹੈਗੀਆਂ।
ਜੀ।
ਉਹ ਬੈਠੇ ਬਜ਼ੁਰਗ, ਇੰਟੈਲੀਜੈਂਟ ਕੁੜੀਆਂ ਸੀਗੀਆਂ ਦੋਨੇ।
ਬਠਿੰਡਾ ਸੀਟ ਦੀ ਗੱਲ ਕਰੀਏ, ਕਿਵੇਂ ਦਾ ਰਹੇਗਾ ਮਾਹੌਲ ਤੇ ਕਿਹਨੂੰ ਲੋਕ ਵੋਟ ਪਾਉਣਾ ਪਸੰਦ ਕਰਨਗੇ?
ਮੈਂ ਤਾਂ ਨਾ ਕਿਸੇ ਨੂੰ ਨਾ ਪਾਉਣ, ਚੰਗੇ ਰਹਿਣਗੇ।
ਠੀਕ ਹੈ। ਅਕਾਲੀਆਂ ਦੀ ਸਰਕਾਰ ਦੀ ਗੱਲ ਕਰੀਏ ਆਪਾਂ, ਕਾਂਗਰਸ ਦੀ ਗੱਲ ਕਰੀਏ, ਉਹਨਾਂ ਦਾ ਕਿਵੇਂ ਦਾ ਰਾਜ ਸੀ ਤੇ ਇਹਨਾਂ ਦਾ ਕਿਵੇਂ ਦਾ ਰਾਜ?
ਦੋਨੇ ਇੱਕੋ ਜਿਹੇ ਹੋ ਜਾਂਦੇ ਆ ਬਾਈ। ਜਿਹੜਾ ਕੁਰਸੀ 'ਤੇ ਬਹਿ ਜਾਂਦਾ ਹੈਗਾ, ਉਹ ਕਹਿੰਦਾ ਬਸ ਮੇਰਾ ਹੀ ਆ ਹੁਣ, ਠੀਕ ਹੈ ਨਾ?
ਹੂੰ ਹੂੰ
ਹੁਣ ਤੈਨੂੰ ਮੈਂ ਕੁਰਸੀ 'ਤੇ ਬਿਠਾ ਗਿਆ, ਤੂੰ ਆ ਮੈਕ ਜਾਂ ਭੁੱਲ ਜਾਏਗਾ, ਤੂੰ ਕਹਿੰਦਾ ਮੇਰੇ ਕੋਲ ਤਾਂ ਹੁਣ ਰਾਜ ਆ ਗਿਆ, ਠੀਕ ਹੈ ਨਾ?
ਹੂੰ ਹੂੰ
ਜੇ ਮੰਨ ਲਾ ਹੁਣ ਤੇਰਾ ਪਿਓ ਕਬੀਲਦਾਰੀ ਹੈ, ਉਹਦੇ ਹੱਥ 'ਚ ਆ, ਹੁਣ ਉਹ ਤੋਂ ਤੂੰ ਰੁਪਈਆ ਮੰਗ ਕੇ ਲੈਣਾ, ਕਿੱਥੇ ਤੇਰੀ ਜੇਬ ਭਰੀ ਹੋਵੇ ਨੋਟਾਂ ਨਾਲ, ਫਰਕ ਪੈਂਦਾ ਨਾ ਇਸ ਗੱਲ ਦਾ।
ਹੂੰ
ਉਹਦੇ ਹੱਥ 'ਚ ਰਾਜ ਭਾਗ ਆ ਜਾਊਗਾ। ਅਕਾਲੀ ਕਹਿ ਦੂਗਾ ਮੈਂ ਇਹ ਤੋਂ ਕੀ ਲੈਣਾ ਗਾ, ਕਾਂਗਰਸੀ ਕਹਿ ਦੂ ਮੈਂ ਇਹ ਤੋਂ ਕੀ ਲੈਣਾ ਗਾ।
ਹੂੰ
ਜਿਹਦਾ ਜਿਹਦਾ ਕੁਰਸੀ ਤੇ ਬੈਠਾ, ਜਿਹਦਾ ਰਾਜ ਹੈ, ਉਹਦਾ ਹੀ ਸਾਰਾ ਕੁਛ ਹੈ। ਕੋਈ ਨਹੀਂ ਕਿਸੇ ਬਾਰੇ ਸੋਚਦਾ, ਆਪਦੇ ਬਾਰੇ ਹੀ ਸੋਚਦੇ ਆ।
ਜੀ।
ਜਨਤਾ ਜੁਨਤਾ ਬਾਰੇ ਕੋਈ ਨਹੀਂ ਸੋਚਦਾ।
ਆਟਾ ਕਿਹਾ ਜਾ ਰਿਹਾ ਪਿੰਡਾਂ ਦੇ ਵਿੱਚ ਪਿੱਛੇ ਫਸਾਇਆ ਆਟਾ ਮਿਲ ਰਿਹਾ, ਲੋਕਾਂ ਨੂੰ ਵੰਡਿਆ ਜਾ ਰਿਹਾ।
ਸਾਡੇ ਪਿੰਡ ਤਾਂ ਆਇਆ ਨਹੀਂ ਹੈ ਨਾ, ਨਾ ਨਹੀਂ ਆਇਆ।
ਫਲੈਕਸ ਬੋਰਡ ਲੱਗੇ ਪਏ ਆ ਵੀ ਅਸੀਂ ਘਰ ਘਰ ਦੇ ਵਿੱਚ ਆਟਾ ਵੰਡ ਰਹੇ ਹਾਂ।
ਮੈਂ ਤੈਨੂੰ ਪਹਿਲਾਂ ਤਾਂ ਫਲੈਕਸ ਬੋਰਡ ਤਾਂ ਕੁਛ ਦੇ ਵੀ ਲਾਈ ਜਾਣ ਯਾਰ।
ਜੀ।
ਕੱਲਾ ਇਹਨਾਂ ਦਾ ਬਿਜਲੀ ਦਾ ਬਿੱਲ ਜ਼ਰੂਰ ਮਾਫ ਕਰਿਆ ਇਹਨਾਂ ਨੇ, ਹੋਰ ਕੋਈ ਸ਼ਰਤ ਨਹੀਂ ਇਹਨਾਂ ਨੇ ਕੁਛ ਕਰੀ ਆਮ ਆਦਮੀ ਪਾਰਟੀ ਨੇ। ਨਾ ਹੀ ਕੋਈ ਇਹਨਾਂ ਦੇ ਕੋਈ ਗਾਹਾਂ ਨੂੰ ਚਾਂਸ ਲੱਗਦਾ ਵੀ ਆ ਜਾਣਗੇ, ਜਿੱਥੋਂ ਤਾਈਂ ਮੇਰੀ ਸੋਚ ਹੈ। ਤੇਰੀ ਸੋਚ ਦਾ ਮੈਨੂੰ ਪਤਾ ਨਹੀਂ, ਮੇਰੀ ਸੋਚ ਦਾ ਕਹਿਣਾ ਗਾ ਮੈਂ ਤਾਂ।
ਲੋਕਾਂ ਦੇ ਵਿੱਚ ਤੁਸੀਂ ਵਿਚਰਦੇ ਹੋ, ਕਿਵੇਂ ਦਾ ਮਾਹੌਲ ਲੱਗਦਾ? ਆਮ ਆਦਮੀ ਪਾਰਟੀ, ਅਕਾਲੀ ਦਲ, ਕਾਂਗਰਸ?
ਉਹਦਾ ਯਾਰ ਹੁਣ ਲੋਕਾਂ ਨੂੰ ਹੀ ਪਤਾ ਹੈਗਾ, ਉਹਦਾ ਮਨ ਕਿਸੇ ਆ, ਉਹਦਾ ਮਨ ਕਿਤੇ ਆ। ਮੈਂ ਮਨ ਤਾਂ ਪੜ੍ਹੇ ਨਹੀਂ ਕਿਸੇ ਦੇ, ਠੀਕ ਹੈ ਨਾ, ਪਰ ਅੱਕੇ ਪਏ ਆ ਲੋਕ ਇਹਨਾਂ ਤੇ।
ਹੂੰ। ਜੀ। ਕੀ ਗੱਲ ਹੋਈ? ਪਹਿਲਾਂ 92 ਐਮਐਲਏ ਜਿਤਾਤੇ, ਹੁਣ ਅੱਕ ਗਏ ਲੋਕ ਬੜੀ ਸੀ।
ਉਹ ਹਵਾ ਚੱਲੀ ਸੀ ਬਸ, ਹਵਾ ਹੁੰਦੀ ਹੈ, ਜਿੱਧਰ ਨੂੰ ਹੋ ਜੇ ਉੱਧਰ ਨੂੰ ਚਲੀ ਜਾਂਦੀ ਹੈ।
ਹੂੰ।
ਇਹਨੇ ਗੱਲਾਂ 'ਚ ਲਾ ਲਏ ਲੋਕ, ਉਦੋਂ ਬਸ ਜਿੱਤ ਜਿੱਤ ਕੇ ਦਿਖਾਉਣ।
ਜੀ।
ਇਹ ਤਾਂ ਗੱਲ ਸਮਝਦਾ ਨਾ ਤੂੰ।
ਹਵਾ ਵਗ ਸਕਦੀ ਹੈ ਹੁਣ?
ਮੈਨੂੰ ਤਾਂ ਲੱਗਦਾ ਨਹੀਂ ਵਗ ਜੂਗੀ ਇਹਨਾਂ ਦੀ ਹਵਾ, ਹੁਣ ਦੂਜੀ ਚੱਲੂਗੀ ਹੁਣ ਪੁੱਠੀ, 92 ਤੋਂ 2 ਰਹਿਣਗੇ।
ਜੀ। ਇਹ ਤਾਂ ਕਹਿੰਦੇ 13 ਨਹੀਂ 14 ਸੀਟਾਂ ਜਿੱਤਾਂਗੇ, ਇੱਕ ਚੰਡੀਗੜ੍ਹ ਦੀ, ਪੰਜਾਬ ਦੀਆਂ 13 ਨੇ।
ਉਹ ਤਾਂ 15 ਬਣਾ ਲੈਣਗੇ, 15 ਵੀ ਜਿੱਤ ਜਾਣਗੇ।
ਜੀ।
ਸੀਟਾਂ ਦਾ ਕੀ ਹੈ, ਇਹਨਾਂ ਨੇ ਬਣਾਉਣੀਆਂ। ਐਡਾ ਪੰਜਾਬ ਸੀਗਾ, ਮੈਂ ਹਿਮਾਚਲ ਇਹ ਚੋਂ ਕੱਢਤਾ, ਹਰਿਆਣਾ ਸੀਟਾਂ ਦੇ ਮਾਰੇ ਨਹੀਂ ਕੱਢਿਆ ਇਹਨਾਂ ਨੇ, ਹੋਰ ਪੰਜਾਬ ਇਹਨਾਂ ਨੇ ਦੰਦੀਆਂ ਵੱਢਦਾ ਸੀ ਐਡਾ।
ਹੂੰ। ਹੂੰ।